ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਜਿੱਦਾਂ ਕਿ ਆਪਾਂ ਗੱਲ ਕਰਦੇ ਪਏ ਸੀਗੇ ਆ, ਮੇਰੇ ਪਿਛਲੇ ਦੋ ਵੀਡੀਓ ਦੇ ਵਿੱਚ ਮੈਂ ਗੱਲ ਕੀਤੀ ਸੀਗੀ ਕਿ ਲੋਕ ਇੰਨਾ ਪੈਸਾ ਲਗਾ ਕੇ ਉੱਥੋਂ ਆ ਰਹੇ ਆ ਇੰਡੀਆ ਤੋਂ। ਉਹਦੀ ਅੱਜ ਤੁਹਾਨੂੰ ਗੱਲਬਾਤ ਦੱਸਦੇ ਆ ਕਿ ਮੈਨੂੰ ਕਿਵੇਂ ਇਹ ਗੱਲਾਂ ਸਾਰੀਆਂ ਪਤਾ ਚੱਲਦੀਆਂ। ਤੇ ਮੈਂ ਤੁਹਾਨੂੰ ਇੰਟਰੋਡਿਊਸ ਕਰਵਾਉਣਾ ਚਾਹੁੰਦਾ ਮੇਰੇ ਬਹੁਤ ਹੀ ਪਿਆਰੇ ਵੱਡੇ ਵੀਰ, ਮੇਰੇ ਨੇਬਰ ਆ ਪਰ ਮੇਰਾ ਬੜਾ ਭਰਾ ਆ, ਇੱਦਾਂ ਰੱਖ ਲਓ, ਸੈਮ ਭਾਜੀ। ਤੇ ਸੈਮ ਭਾਜੀ ਆਪਣੇ ਅ, ਰਾਤ ਨੂੰ ਜੌਬ ਕਰਦੇ ਆ ਏਅਰਪੋਰਟ ਦੇ ਉੱਤੇ। ਭਾਜੀ ਨੂੰ ਬੰਦਾ ਮਿਲਿਆ ਤੇ ਬਾਕੀ ਤੁਸੀਂ ਸਟੋਰੀ ਭਾਜੀ ਤੋਂ ਸੁਣੋ ਕਿ ਏਅਰਪੋਰਟ ਦੇ ਉੱਤੇ ਜਦੋਂ ਉਹ ਬੰਦਾ ਆਇਆ ਤੇ ਉਹ ਬੰਦੇ ਨੇ ਭਾਜੀ ਨੂੰ ਕੀ ਕੀ ਦੱਸਿਆ, ਕਿੰਨਾ ਪੈਸਾ ਲਾ ਕੇ ਆਇਆ ਤੇ ਕੀ ਹਿਸਾਬ ਕਿਤਾਬ ਆ। ਲਓ ਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਫਤਿਹ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਜਿਹੜੇ ਬੰਦੇ ਸੰਘਾ ਸਾਹਿਬ ਆ ਰਹੇ ਨਾ ਨਵੇਂ, ਰਾਈਟ, ਆਪਾਂ ਐਵੇਂ ਨਾ ਮਤਲਬ ਭੰਡ ਦਿਆ ਕਰੀਏ ਵਿਚਾਰਿਆਂ ਨੂੰ।
ਹਾਂਜੀ ਹਾਂਜੀ।
ਹੁਣ ਪਤਾ ਨਹੀਂ ਕਿੱਦਾਂ ਦੀ ਸਿਚੁਏਸ਼ਨ ਆ ਵਿਚਾਰਿਆਂ ਦੀ, ਕਿੱਦਾਂ ਅਗਲਾ ਆਇਆ ਵਾ ਪੈਸੇ ਇਕੱਠੇ ਕਰਕੇ, ਕੋਈ ਮਤਲਬ ਪੰਜਾਹ ਲੱਖ ਰੁਪਈਆ ਲਾ ਕੇ ਆਉਣ ਡਿਆ ਵਾ, ਕੋਈ ਸੱਠ ਲੱਖ ਲਾ ਕੇ ਆਉਣ ਡਿਆ ਵਾ ਕੋਈ। ਦੇਖੋ, ਇਹ ਯੂਨਾਈਟਿਡ ਆ, ਇਸੇ ਕਰਕੇ ਇਹਨੂੰ United state of America ਕਹਿੰਦੇ ਆ, ਹਨਾ।
ਹੂੰ state of America ਕਹਿੰਦੇ ਆ। ਹੂੰ
ਅਸੀਂ ਵੀ ਇੱਦਾਂ ਹੀ ਆਏ ਸੀਗੇ, ਇਹ ਵੀ ਇੱਦਾਂ ਹੀ ਆਉਣੇ ਤੇ ਅੱਗੇ ਆਉਣੇ ਹੀ ਆਉਣੇ ਆ।
ਆਉਂਦੇ ਹੀ ਰਹਿਣਾ।
ਕੰਮ ਕੋਈ ਵੀ ਦੁਨੀਆ ਦੇ ਉੱਤੇ ਐਂਡ ਨਹੀਂ ਹੁੰਦਾ, ਇਹ ਜਿੰਨਾ ਚਿਰ ਦੁਨੀਆ ਚੱਲਦੀ ਪਈ ਚੱਲਦੀ ਪਈ ਆ ਨਾ।
ਹੂੰ
ਪਰ ਹਾਲਾਤ ਇਹ ਹੈ ਕਿ ਉੱਥੇ ਜਿਹੜਾ ਬੰਦਾ ਵਾ, ਜੇ ਕਪੈਸਿਟੀ ਉੱਥੇ ਸੈੱਲ ਦੇ ਵਿੱਚ ਹੈਗੀ ਆ ਹਜ਼ਾਰ ਦੀ,
ਜਿਹੜਾ ਜਿਹੜਾ ਪਰਸੋਂ ਤੁਸੀਂ ਬੰਦਾ ਦੱਸਦੇ ਸੀ ਉਹਦੀ ਗੱਲ ਸੁਣੋ।
ਉਹੀ ਦੱਸਣ ਲੱਗਣਾ। ਉਹ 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 ਬੰਦਾ ਜਦੋਂ ਚੱਕਿਆ, ਉਹਨੇ ਦੱਸਿਆ ਹੈਗਾ ਭਾਈ ਅੰਦਰ ਸੈੱਲ ਦੇ ਵਿੱਚ ਅਗਰ ਕਪੈਸਿਟੀ ਹਜ਼ਾਰ ਦੀ ਹੈ ਨਾ, ਸੌਰੀ ਸੱਤ ਸੌ ਦੀ ਆ, ਉੱਥੇ ਹਜ਼ਾਰ ਪਲੱਸ ਬੰਦਾ ਅੰਦਰ ਐਡਡ ਕੀਤਾ ਹੈ ਵਾ।
ਹਾਂ, ਸੈੱਲ ਸੈੱਲ ਕਹਿੰਦੇ ਆ ਜਿੱਥੇ ਮੁੰਡਿਆਂ ਨੂੰ ਪਹਿਲਾਂ ਕੈਂਪ, ਜਿੱਥੇ ਕਾਈਂਡ ਆਫ ਜੇਲ੍ਹ ਜੀ ਹੁੰਦੀ ਜਿੱਦਾਂ ਇੱਕ ਗਵਰਨਮੈਂਟ ਦੀ।
ਕੈਂਪ ਕੈਂਪ ਯਾ ਯੈਸ, ਉਹਦੇ ਵਿੱਚ ਉਹਨਾਂ ਨੇ ਬੰਦਾ ਹਜ਼ਾਰ ਪਲੱਸ, ਬਾਰਾਂ ਸੌ, ਹਜ਼ਾਰ, ਗਿਆਰਾਂ ਬਾਰਾਂ ਸੌ ਇੱਦਾਂ ਰੱਖਿਆ।
ਹੂੰ
ਪਰ ਇਸ ਟਾਈਮ ਆਪਣੀ ਮਤਲਬ ਮੁੰਡਿਆਂ ਦੀ ਗਿਣਤੀ ਥੋੜ੍ਹੀ ਘੱਟ ਗਈ ਆ ਆਪਸਲੀ, ਕਿਉਂਕਿ ਬਾਰਡਰ ਬਹੁਤ ਸਖਤ ਹੋਇਆ ਪਿਆ ਵਾ। ਤੇ ਬਾਈ ਨੇ ਦੱਸਿਆ ਕਿ ਪੈਂਹਠ ਲੱਖ ਲਾ ਕੇ ਆਇਆ ਜੀ ਉਹ। ਹਾਂਜੀ,
ਬੱਲੇ ਬੱਲੇ ਬੱਲੇ,
ਤੇ ਪੰਦਰਾਂ ਹਜ਼ਾਰ ਬੌਂਡ ਵੀ ਪਿਆ ਵਾ। Have a nice day. ਤੇ ਕਿੱਥੇ ਹਜੇ ਜ਼ਿੰਦਗੀ ਖੜੀ ਆ, ਕਿੱਥੇ ਹਜੇ ਜ਼ਿੰਦਗੀ ਖੜੀ ਆ ਜਾ ਕੇ।
ਅੱਸੀ ਅੱਸੀ ਲੱਖ ਨੂੰ ਪਹੁੰਚ ਗਿਆ। ਤੇ ਪੇਪਰ ਮਿਲੇ?
ਪੇਪਰ ਹੁਣ ਹਜੇ ਤਾਂ ਭਾਜੀ ਬਾਹਰ ਆਇਆ ਵਾ, ਹਜੇ ਵਰਕ ਪਰਮਿਟ ਅਪਲਾਈ ਕਰੂਗਾ, ਹਜੇ ਅੱਗੇ ਦੀ ਅੱਗੇ, ਅੱਗੇ ਦੀ ਅੱਗੇ, ਅੱਗੇ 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 ਕਹਿੰਦੇ ਨਹੀਂ ਹੁੰਦੇ, ਅੱਗੇ ਅੱਗੇ ਤੇਰੇ ਭਾਗ ਲੱਛੀਏ।
ਮਤਲਬ ਹਜੇ ਸਿਰਫ ਵਰਕ ਪਰਮਿਟ ਹੀ
ਹਜੇ ਤਾਂ ਹਜੇ ਹਜੇ ਤਾਂ ਦਿੱਲੀ ਦਿੱਲੀ ਦੂਰ ਤਾਂ ਬਹੁਤ ਹੀ ਦੂਰ ਆ।
ਹਜੇ ਦਿੱਲੀ ਦੂਰ ਆ, ਹਜੇ ਦਿੱਲੀ ਦੀ ਨਹੀਂ ਨਹੀਂ
ਦਿੱਲੀ ਦਿੱਲੀ ਦਾ ਸਪੈਲਿੰਗ ਨਹੀਂ ਦਿੰਦੇ ਪਏ ਹਜੇ। ਸੋ ਗੇਮ ਆਪਣੇ ਪੰਜਾਬ ਤੋਂ ਹੀ।
ਆਇਆ ਕਿੱਥੋਂ ਸੀ? ਪੰਜਾਬ ਤੋਂ।
ਹਾਂਜੀ ਹਾਂਜੀ ਜੀ ਜੀ ਜੀ।
ਪੈਂਹਠ ਲੱਖ ਪੰਜਾਬ ਤੋਂ ਲਾ ਕੇ।
ਇੱਕ ਇੱਕ ਨਹੀਂ, ਇਹ ਇੱਕ ਨਹੀਂ ਹੈਗਾ ਸੱਚ, ਮੈਂ ਹਰ ਹਫ਼ਤੇ ਨਵਾਂ ਐਕਸਪੀਰੀਅੰਸ ਕਰਦਾ ਵਾਂ। Don't don't say that.
ਅੱਛਾ, ਤੇ ਤੇ ਉਹ ਉਹ ਜਿਹੜਾ ਦੱਸਦਾ ਸੀ ਕਿ ਸੈੱਲ ਦੇ ਵਿੱਚ ਕੀ ਹਿਸਾਬ ਕਿਤਾਬ ਆ ਜਿੱਥੇ ਜੇਲ੍ਹ ਦੀ।
ਸੈੱਲ ਯਾਰ, ਜਿਸ ਤਰ੍ਹਾਂ ਓਪਨ ਸੈੱਲ ਵਾ ਉਹ, ਤੁਸੀਂ ਗੂਗਲ ਵੀ ਕਰ ਸਕਦੇ ਆ, ਟੈਕਸਸ ਦੇ ਵਿੱਚ ਹੈਗਾ ਵਾ ਬੜਾ ਵੱਡਾ ਉਹ।
ਹੂੰ ਹੂੰ
ਤੇ ਉਹਦੇ ਵਿੱਚ ਓਪਨੀਆਂ ਜੇ ਬਾਰਾਂ ਸੌ ਬੰਦਾ ਵਾ, ਬਾਰਾਂ ਸੌ ਬੰਦੇ ਵਾਸਤੇ ਸਿਰਫ ਅੱਠ ਬਾਥਰੂਮ, ਉਹ ਵੀ ਓਪਨ ਵਾ। ਸਵੇਰੇ ਤੁਸੀਂ ਪੰਜ ਵਜੇ ਨਾਸ਼ਤਾ ਲੈ ਲਿਆ ਲੈ ਲਿਆ, ਵਰਨਾ ਸਤਿ ਸ੍ਰੀ ਅਕਾਲ, ਦੁਪਹਿਰੇ ਤੁਹਾਨੂੰ ਰੋਟੀ ਲੱਭਣੀ ਆ।
ਹਾਂ, ਹਾਏ ਹਾਏ,
ਹਾਂਜੀ, ਤੇ ਉੱਥੇ ਸਪੈਨੇ ਕਾਲੇ ਪੀਲੇ ਸਭ ਉੱਥੇ ਖਾਈ ਜਾਂਦੇ ਤੇ ਉੱਥੇ ਓਪਨ।
ਉੱਥੇ ਹੀ ਟਾਇਲਟ ਵਗੈਰਾ ਉੱਥੇ ਹੀ।
You have to smell it, you have to deal with it, it's like a ਨਰਕ।
ਨਰਕ।
ਤੁਸੀਂ ਦੋ ਮਹੀਨੇ ਚ, ਅੱਛਾ ਇੰਟਰਸਟਿੰਗ ਗੱਲ, ਬੰਦਾ ਇੱਕ ਹੋਰ ਬੈਠਾ ਵਿਚਾਰਾ ਤੇ ਸਾਲ ਤੋਂ ਉਹਦੀ ਅਪੀਲ ਨਹੀਂ ਆ ਰਹੀ।
ਹੂੰ ਓਏ।
ਉਹ ਤੜਫਣ ਡਿਆ ਵਾ ਜਿੱਦਾਂ ਕਰਲੀ ਤੜਫਦੀ ਹੁੰਦੀ ਇੱਕ ਕੰਧ ਤੇ ਬੈਠੀ। ਸਾਲ ਹੋ ਗਿਆ ਵਿਚਾਰਾ ਬਾਹਰ ਨਹੀਂ ਆਉਣ ਡਿਆ। ਜੇ ਕਦੇ ਉਹਦੀ ਇੰਟਰਵਿਊ ਹੋਈ ਆ, ਉਹ- ਉਹਦੇ ਬਿਆਨ ਨਹੀਂ ਮੈਚ ਕੀਤੇ। ਜੇ ਬਿਆਨ ਮੈਚ ਕੀਤੇ ਆ, ਫਿਰ ਵਕੀਲ ਨਹੀਂ ਲੱਭਾ। ਹੁਣ ਵਕੀਲ ਲੱਭਾ, ਬਿਆਨ ਮੈਚ ਕੀਤੇ, ਹੁਣ ਜਾ ਕੇ ਸ਼ਾਇਦ ਮਹਾਰਾਜ ਦੀ ਦਇਆ ਨਾਲ ਹਫ਼ਤੇ ਦੋ ਹਫ਼ਤੇ ਤੱਕ ਉਹ ਬਾਹਰ ਆ ਸਕਦਾ ਵਾ।
ਬਾਹਰ ਆਊਗਾ। ਹੂੰ
ਤੇ ਬਹਰਹਾਲ ਕਹਿਣ ਦਾ ਮਤਲਬ ਇਹ ਹੈਗਾ ਵਾ ਕਿ ਔਖਾ ਵਾ, ਟਫ ਆ। ਸੋ ਇਸ ਕਰਕੇ ਤੁਸੀਂ ਮਤਲਬ ਜਿਹੜਾ ਬੰਦਾ ਆਪਣਾ ਆ ਰਿਹਾ ਵਾ ਇੱਥੇ, ਐਵੇਂ ਨਾ ਮਤਲਬ ਕਹਿ ਦਿਆ ਕਰੋ ਕਿ ਲੈ ਵੀ ਇੱਥੇ ਸਾਰੇ ਮੂੰਹ ਚੱਕ ਕੇ ਆ ਗਏ ਵਾ, ਤੇ ਹਰ ਇੱਕ ਨੇ ਆਪਣੀ ਆਪਣੀ ਰੋਜੀ ਰੋਟੀ ਖਾਣੀ ਆ। ਇਹ ਜਿਹੜਾ ਟ੍ਰੈਂਡ ਜਿਹੜਾ ਸੀਗਾ ਨਾ ਇਹ ਸੰਘਾ ਸਾਹਿਬ, ਇਹ ਜੈਲਸੀ ਵਾਲਾ ਤੇ ਫੇਰ ਇਹ ਇਹ ਆਪਣੀ ਕਮਿਊਨਿਟੀ 'ਚ ਹੈ ਨਹੀਂ ਸੀਗਾ।
ਹਾਂਜੀ, ਜੈਲਸੀ ਵਾਲਾ ਹੈ ਨਹੀਂ ਸੀ।
ਇਹ ਜਿਹੜਾ ਸੈੱਲ, ਇਹ ਜਿਹੜਾ ਮੈਂ ਦੇਖਣ ਡਿਆ ਨਾ ਸਿਸਟਮ, ਇਹ ਇਹ ਦਸਾਂ ਪੰਦਰਾਂ ਸਾਲਾਂ ਤੋਂ ਆਇਆ ਵਾ। ਜੇ ਤੂੰ ਮਮਾ ਕੋਈ ਗੱਡੀ ਨਵੀਂ ਲੈ ਲਈ ਆ ਤਾਂ ਜੈਲਸੀ ਆ, ਜੇ ਤੂੰ ਕੰਮ ਖੋਲ੍ਹ ਲਿਆ ਵਾ ਤਾਂ ਜੈਲਸੀ ਆ, ਹੈਂ ਰੈਸਟੋਰੈਂਟ ਖੋਲ੍ਹ ਲਿਆ ਵਾ ਤਾਂ ਜੈਲਸੀ ਆ, ਹੈਂ ਤੇ ਕੋਈ ਲਿਕਰ ਸਟੋਰ ਕੁਛ ਵੀ ਆ, ਮਤਲਬ ਨਾ ਕਰਿਆ ਕਰੋ ਇੱਦਾਂ, ਚੰਗਾ ਨਹੀਂ ਲੱਗਦਾ।
ਹੂੰ ਜਦੋਂ ਮੈਂ ਨਾ ਆਪਣੀ ਜੌਬ ਕਰਦਾ ਸੀਗਾ ਆਈ ਬੀ ਐਮ ਦੇ ਵਿੱਚ, ਤੇ ਆਈ ਬੀ ਐਮ ਦੇ ਵਿੱਚ ਮੈਂ ਅਕਸਰ ਇਹ ਦੇਖਦਾ ਹੁੰਦਾ ਸੀ ਕਿ ਲਾਈਕ ਜਿਹੜੇ ਹੈਦਰਾਬਾਦ ਦੇ ਮੁੰਡੇ ਹੁੰਦੇ ਸੀ ਨਾ, ਉਹ ਆਪਣੇ ਹੈਦਰਾਬਾਦੀਆਂ ਨੂੰ ਹੀ ਕੰਮ ਦਵਾਉਂਦੇ ਸੀ, you know.
ਯਾ ਆਫ Course
ਤੇ ਸਾਡਾ ਤਾਂ ਉਹਨਾਂ ਦਾ ਕੋਈ ਮੁਕਾਬਲਾ ਦੂਰ ਦੂਰ ਤੱਕ ਹੁੰਦਾ ਹੀ ਨਹੀਂ ਸੀਗਾ, ਕਿਉਂਕਿ ਆਪਾਂ ਨਾਰਥ ਇੰਡੀਅਨ, ਹਾਂ, ਉਹ ਬਹੁਤ ਸਪੋਰਟ ਕਰਦੇ ਦੂਜੇ ਨੂੰ।
ਸਰ ਜੀ, ਬੰਗਾਲੀ ਸਰ ਜੀ ਬੰਗਾਲੀ ਕਮਿਊਨਿਟੀ ਦੇ ਵਿੱਚ ਵੀ ਇੱਦਾਂ ਹੀ ਆ। ਤੁਹਾਨੂੰ ਪਤਾ ਕੀ ਹੈ ਸਪੋਰਟ? ਉਹਨਾਂ ਨੇ ਦੇਖਿਆ ਨਾ ਕਿ ਲੈ ਵੀ ਤੂੰ ਥੱਲੇ ਜਾ ਰਿਹਾ ਵਾ, ਉਹਨਾਂ ਨੇ ਸਵੇਰੇ ਲਾਣ ਜਾ ਕੇ ਮਸਜਿਦ ਦਿਖਾ ਦੇਣਾ ਕਿ ਭਾਜੀ ਇੱਦਾਂ ਕਰੋ, ਦਸ ਦਸ ਹਜ਼ਾਰ ਰੁਪਈਆ ਸਾਰੇ ਇਕੱਠਾ ਕਰੋ, ਸਿੰਘ ਨੂੰ ਦੇਣਾ ਵਾ, ਇਹਨੂੰ ਲੀਕਰ ਸਟੋਰ ਲੈ ਕੇ ਦੇਣਾ ਵਾ, ਜਾਂ ਮਤਲਬ ਜੋ ਵੀ ਲੈ ਇੱਦਾਂ ਸਟੋਰ ਲੈ ਕੇ ਦੇਣਾ ਵਾ।
ਇੱਦਾਂ ਹੀ ਆ, ਇੱਦਾਂ ਹੀ ਆ, ਇੱਦਾਂ ਹੀ ਆ। ਤੇ ਆਪਣਾ ਇਹ ਵੀਡੀਓ ਬਣਾਉਣ ਦਾ ਸਿਰਫ ਇੱਕੋ ਹੀ ਮਕਸਦ ਸੀਗਾ ਮੇਰਾ ਨਾਲੇ ਸੈਮ ਭਾਜੀ ਦਾ। ਸੈਮ ਭਾਜੀ ਮੈਨੂੰ ਗੱਲ ਦੱਸਣ ਲੱਗੇ ਸੀ, ਤਾਂ ਮੈਂ ਸੈਮ ਭਾਜੀ ਨੂੰ ਕਿਹਾ, ਮੈਂ ਕਿਹਾ ਮੈਂ ਇੱਕ ਮਿੰਟ ਰੁਕਿਓ, ਮੈਂ ਕਿਹਾ ਮੈਂ ਨਾ ਭਾਜੀ ਇਹ ਗੱਲ ਰਿਕਾਰਡ ਕਰਨਾ ਚਾਹੁੰਦਾ। ਇਹਦਾ ਰਿਕਾਰਡ ਕਰਨ ਦਾ ਸਿਰਫ ਮਤਲਬ ਇਹ ਸੀਗਾ ਕਿ ਤੁਸੀਂ ਇਹ ਦੇਖੋ, ਪੈਂਹਠ ਲੱਖ ਰੁਪਇਆ, ਉੱਪਰੋਂ ਪੰਦਰਾਂ ਹਜ਼ਾਰ ਬੌਂਡ,
ਯੈਸ ਸਰ।
ਅੱਸੀ ਪਚਾਸੀ ਨੂੰ ਪੈ ਗਿਆ ਬੰਦਾ।
ਯਾ
ਉਹ ਅੱਸੀ ਪਚਾਸੀ ਲੱਖ ਕਦੋਂ ਪੂਰਾ ਹੋਊ?
ਯਾ
ਅੱਛਾ, ਰੱਬ ਨਾ ਕਰੇ ਜੇ ਉਹਨੂੰ ਵਾਪਸ ਭੇਜਤਾ, ਖਤਮ।
ਉਹ ਸੱਚ ਲਓ ਵਾਪਸ ਦੀ ਵੀ ਸੁਣ ਲਓ, ਤੁਸੀਂ ਸਹੀ ਟਾਪਿਕ ਛੇੜ ਦਿੱਤਾ ਵਾ।
ਹਾਂ,
ਚਾਰ ਬੰਦੇ ਉੱਥੇ ਚੱਕੇ ਉਹਨਾਂ ਦੇ, ਉੱਥੇ ਹੀ
ਓਏ ਓ ਰੱਬਾ, ਏਅਰਪੋਰਟ ਤੋਂ ਹੀ
ਨਾ ਨਾ ਸੈੱਲ ਚੋਂ ਹੀ
ਮੋੜ ਤੇ
ਮੋੜ ਤੇ, ਤੇ ਹਜੇ ਪਤਾ ਨਹੀਂ ਕਿੰਨੇ ਦੀ ਵਿਚਾਰਿਆਂ ਦੀ ਵਾਰੀ ਹੈ। ਸੋ ਹੁਣ ਉਹ ਇਹ ਦੇਖ, ਜਿਹੜਾ ਪੰਜਾਹ ਪਚਵੰਜਾ ਰੁਪਈਆ ਲੱਖ ਲੱਖ ਲਾ ਗਿਆ ਵਾ, ਹੁਣ ਉਹ ਇੱਥੋਂ ਜਾਂਦੇ ਆ ਨਾ, ਇੰਡੀਆ ਨਹੀਂ ਕਹਿੰਦਾ ਜਾਂਦੇ, ਹੁਣ ਇੱਥੋਂ ਜਾਂਦੇ ਆ ਆਹ ਪੀ ਦੇ ਉੱਤੇ ਸ਼ੁਰੂ ਹੁੰਦਾ ਵਾ ਉਹ ਪੀਰੂ ਦੇ ਲਾਗੇ ਅਹ,
ਅ ਪੈਨਸੁਏਲਾ ਨਹੀਂ, ਅਮ, ਮੈਨੂੰ ਪਤਾ ਇੱਥੇ ਆ ਸਾਊਥ ਅਫਰੀਕਾ ਦੀ ਕੰਟਰੀ ਆ ਯਾ ਯਾ ਪਨਾਮਾ ਪਨਾਮਾ ਪਨਾਮਾ।
ਨਹੀਂ ਨਹੀਂ ਨਹੀਂ, ਉੱਥੇ ਉੱਥੇ ਨਾਲੇ ਅੱਛਾ ਉਹ ਪਨਾਮਾ ਪਨਾਮਾ ਤੇ ਉਹ ਕੱਲੀ ਸੱਚ ਕੰਟਰੀ ਨਹੀਂ ਦੱਸਣ ਆਏ ਮੈਨੂੰ। ਹੁਣ ਕਾਫੀ ਕੰਟਰੀ ਨੇ ਅਹ, ਇਹਨਾਂ ਨਾਲ ਸਾਈਨ ਕੀਤੇ ਆ ਕਿ ਹਾਂ ਭੇਜ ਦਿਓ, ਇੱਥੇ ਭੇਜ ਦਿਆ ਕਰੋ ਬੰਦਾ, ਅਸੀਂ ਇੱਥੋਂ ਆਪੇ ਡੀਲ ਕਰਾਂਗੇ। ਲਓ ਜੀ, ਹੁਣ ਉੱਥੋਂ ਤੂੰ ਆਪਣੀ ਟਿਕਟ ਲਏਗਾ, ਹਾਂਜੀ, ਉਹ ਆਪਣੇ ਪੈਸੇ ਬਣਾਉਂਗੇ ਤੇ ਫਿਰ ਤੁਸੀਂ ਆਪਣੇ ਪੈਸੇ ਦੀ ਟਿਕਟ ਮੰਗਾਓਗੇ, ਫਿਰ ਉੱਥੋਂ ਰਿਲੀਜ਼ ਪੇਪਰ ਲਾਓਗੇ, ਫਿਰ ਤੁਸੀਂ ਇੰਡੀਆ ਜਾ ਸਕਦੇ ਹੋ।
ਹੁਣ ਉੱਥੋਂ ਉਹ ਆਪਣੇ ਪੈਸੇ ਬਣਾਉਣਗੇ ਕੰਟਰੀਆਂ ਵਾਲੇ।
ਚਲੋ, ਸੋ ਇਸ ਟਫ ਆ ਸਾਰਿਆਂ ਵਾਸਤੇ।
ਕਰੋ ਗੱਲ।
ਨਾ ਬਦਦੁਆਵਾਂ ਦਿਆ ਕਰੋ, ਨਾ ਇਹੋ ਜਿਹੇ ਮੰਦੇ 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 ਵਰਡ ਵਰਡ ਕਿਹਾ ਕਰੋ ਕਿਸੇ ਨੂੰ ਕਿ ਲੈ ਵੀ ਨਹੀਂ ਜੀ, ਇੱਥੇ ਇਹਨਾਂ ਨੇ ਆਪਣਾ ਗੰਦ ਪਾਇਆ ਹੋਇਆ ਸੀਗਾ, ਇਹ ਇੱਦਾਂ ਹੋ ਗਏ ਜੀ, ਇਹ ਉੱਦਾਂ ਉੱਦਾਂ ਹੋ ਗਏ, you know ਕਰ ਸਕਦੇ, ਸਪੋਰਟਸ ਕਰਿਆ ਕਰੋ, ਸਪੋਰਟ ਕਰਿਆ ਕਰੋ, ਨਾਲੇ ਕਰ ਸਕਦੇ ਤੇ ਹਾਂ ਮਾੜਾ ਨਾ ਕਿਹਾ ਕਰੋ।
ਯਾ ਯਾ ਕੋਈ ਲੋੜ ਨਹੀਂ ਆਪਣੇ ਬੰਦੇ। ਹੂੰ ਜੇ ਸਪੋਰਟ ਵੀ ਨਹੀਂ ਕਰ ਸਕਦੇ ਤਾਂ ਮਾੜਾ ਵੀ ਨਾ ਆਪਾਂ ਕਹੀਏ।
ਹਾਂ, ਯੈਸ, ਜੇ ਤੁਸੀਂ ਕੰਮ ਦਵਾ ਸਕਦੇ ਆ, ਅਗਲੇ ਕੋਲ ਵਰਕ ਪਰਮਿਟ ਹੈਗਾ ਵਾ, ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਗੱਲ ਇੱਥੇ ਮੁੱਕਦੀ ਆ। ਦਵਾ ਦੋ,
ਕਿਉਂ ਸੋਚਦੇ ਪੁੱਠਾ?
ਦਵਾ ਦੋ। ਹੂੰ
As long he have social security, ਉਹਦੇ ਕੋਲ ਵਰਕ ਪਰਮਿਟ ਵਾ, ਅਗਲੇ ਨੂੰ ਪ੍ਰੋਪਰ ਮਤਲਬ ਉਹਨੂੰ ਕੰਮ ਦਿਓ, ਅਗਲੇ ਪ੍ਰੋਪਰ ਜੇ ਪੈਸੇ ਬਣਦੇ ਦੇਵੋ।
ਬਿਲਕੁਲ ਬਿਲਕੁਲ।
ਧੱਕਾ ਨਾ ਕਰੋ ਕਿ ਲੈ ਵੀ ਹੁਣ ਕਿ ਹਾਂ ਵੀ ਪਤਾ ਵਾ ਤੁਹਾਨੂੰ ਕਿ ਲੈ ਵੀ, ਜਾਂ ਤੁਸੀਂ ਇਹ ਸੋਚ ਰੱਖਦੇ ਆ ਕਿ ਹਾਂ ਵੀ ਇਹਦਾ ਵਰਕ ਪਰਮਿਟ ਬਣਾ ਗਿਆ, ਇਹਨੇ ਕੱਲ੍ਹ ਨੂੰ ਟਰੱਕ, ਉਹ ਟਰੱਕਾਂ ਦਾ ਤਾਂ ਅੱਗੇ ਵਿਚਾਰਿਆਂ ਦਾ ਉਹ ਲੱਗਦੇ ਦੂਰੋਂ ਢੋਲ ਸਾਹਮਣੇ, ਸਾਰਿਆਂ ਨੂੰ ਪਤਾ ਹੀ ਆ ਕਿ ਹਾਲਾਤ ਹਾਲਾਤ ਚੱਲਦੇ ਪਏ ਆ।
ਹੂੰ ਕੀ ਬਚਦਾ ਤੇ ਕੀ ਬਣਦਾ ਪਿਆ। ਹੂੰ ਸੋ ਇਸ ਵੇਲੇ ਗੱਲ ਸਿਰਫ ਇੰਨੀ ਆ ਮਿੱਤਰੋ, ਨਾਲ ਖੜੇ ਹੋਣ ਦਾ ਸਮਾਂ ਹੈ।
ਯੈਸ ਯੈਸ
ਜਿਹੜਾ ਅੱਜ ਉਹਨਾਂ ਦੇ ਉੱਤੇ ਸਮਾਂ ਹੈ, ਕਦੇ ਸਾਡੇ ਤੇ ਵੀ ਸੀ।
yes ਯੈਸ
ਕਦੇ ਜਦੋਂ ਮੈਂ ਅਮਰੀਕਾ ਆਇਆ ਸੀ, ਈਵਨ ਮੈਂ ਪੱਕਾ ਹੀ ਆਇਆ ਸੀ, ਪਰ ਮੈਂ ਮੇਰੇ ਆਉਣ ਤੋਂ ਤਿੰਨ ਮਹੀਨੇ ਬਾਅਦ ਮੇਰੇ ਫਾਦਰ ਸਾਹਿਬ ਦੁਨੀਆ ਤੋਂ ਚਲ ਗਏ ਸੀ।
ਯੈਸ ਯੈਪ
ਜਾਂ ਮੇਰੇ ਤੋਂ ਵੀ ਨਹੀਂ ਹੋਇਆ ਸੀ ਮੁੜ ਕੇ, ਕਿਉਂਕਿ ਜਾਂ ਮੈਂ ਆਪਣਾ ਰੋਟੀ ਬਚਾਉਂਦਾ ਘਰ ਦੀ ਉਸ ਵੇਲੇ, ਤੇ ਜਾਂ ਮੈਂ ਆਪਣੇ ਫਾਦਰ ਨੂੰ ਦੇਖ ਲੈਂਦਾ। ਪਰ ਮੈਂ ਕਈ ਵਾਰ ਉਹ ਸੋਚਦਾ, ਜਿਹੜੇ ਮੁੰਡਿਆਂ ਨੂੰ ਉੱਥੇ ਦਸ ਦਸ ਸਾਲ ਹੋ ਗਏ ਸੈਮ ਭਾਜੀ, ਜਦੋਂ ਤੋਂ ਕਦੇ ਜਾ ਹੀ ਨਹੀਂ ਹੋਇਆ।
ਯਾ ਯਾਰ, ਅਹ, ਮੁੰਡਾ ਆਪਣਾ ਯਾਰ ਦੋਸਤੀ ਆ, ਸੋਨੀ ਆ, ਕਈ ਆ, ਆਪਣਾ ਯਾਰ ਦੋਸਤ ਆ, ਪ੍ਰਧਾਨ ਆ ਆਪਣਾ ਮੁੰਡਾ ਜਿਹੜਾ ਹੁਣ ਵਿਚਾਰਾ ਅਚਾਰ ਦਾ ਕੰਮ ਕਰਦਾ, ਉਹਨੂੰ ਕਿੰਨਾ ਟਰੋਲ ਕਰਦੇ ਆ ਬੰਦਾ ਪੁੱਛੇ।
ਆਪਣਾ ਸੋਨੀ ਆ, ਸੋਨੀ ਦੇ ਹੁਣ ਨਿਆਣੇ, ਜਦੋਂ ਸੋਨੀ ਆਇਆ ਸੀ। ਯਾ ਯਾ ਰਾਈਟ ਰਾਈਟ।
ਅਗਲਾ ਆਪਣੀ ਖਾਂਦਾ ਵਾ, ਪੀਂਦਾ ਵਾ, ਆਪਣਾ ਮਿਹਨਤ ਕਰਦਾ ਵਾ ਤੇ ਉਹਨੇ ਸਿਰਫ ਘਰੋਂ ਅਚਾਰ ਦਾ ਕੰਮ ਕੀਤਾ, ਉਹਦੀਆਂ ਸਨੈਪ ਖਿੱਚ ਖਿੱਚ ਕੇ ਜਿਹੜੇ ਅਪਾਰਟਮੈਂਟ 'ਚ ਰਹਿੰਦਾ ਉਹਦੀ ਸ਼ਿਕਾਇਤ ਕਰਕੇ ਉਹਨੂੰ ਵਿਚਾਰੇ ਨੋਟਿਸ ਦਵਾ ਦਿੱਤਾ ਵਾ ਕਿ ਲੈ ਵੀ ਇੱਥੇ ਅਪਾਰਟਮੈਂਟ ਛੱਡ।
ਹੂੰ
ਇੱਥੋਂ ਤੱਕ ਜੈਲਸੀ ਆ, ਦੱਸ, ਇੱਥੋਂ ਤੱਕ ਜੈਲਸੀ ਆ।
ਅੱਛਾ, ਜੈਲਸੀ ਹੈ ਵੀ ਪਤਾ ਕਿਹਨਾਂ ਨੂੰ ਦੱਸਦਾ, ਜਿਨ੍ਹਾਂ ਕੋਲ ਕੋਈ ਇੱਕ ਟੁੱਟਾ ਜਿਹਾ ਰੈਸਟੋਰੈਂਟ ਹੋਣਾ, ਸੜਿਆ ਜਿਹਾ।
ਬਸ, ਚਾਹੇ ਨਾ ਵੀ ਹੋਵੇ, ਐਵੇਂ ਤੂੰ ਸਵੇਰੇ ਲੈ ਕੇ ਨਵੀਂ ਗੱਡੀ ਖੜੀ ਕਰ ਦੇ ਤੇ ਝਲੀਰ ਪਾ ਜਾਣੀ ਆ ਬਸ।
ਯਾ ਮੇਰੇ ਪਾਸ ਸੀ, ਮੈਂ ਦੇਖੀ ਆ। ਹਾਂ, ਮੈਂ ਦੇਖਿਆ ਸੀ,
ਅੱਛਾ, ਉਹਨਾਂ ਨੂੰ ਇਹ ਹੈ ਕਿ ਲੈ ਵੀ ਤੇਰੇ ਤੇਰੇ ਮੋਟਰਸਾਈਕਲ ਖੜੇ ਆ, ਇਹ ਵੀ ਸੁਣ ਲਾ, ਉਹਨਾਂ ਨੂੰ ਇਸ ਚੀਜ਼ ਦੀ ਵੀ ਜੈਲਸੀ ਹੈ।
ਚਾਰ ਖੜੇ, ਚਾਰ।
ਆਹ, ਉਹਨਾਂ ਨੂੰ ਇਹ ਵੀ ਚੱਲ- ਇਹ ਵੀ ਹਰ ਇੱਕ ਚੀਜ਼ ਦੀ ਇਹ ਗਲਤ ਗੱਲ ਹੈ, ਇਹ ਨਾ ਕਰਿਆ ਕਰੋ ਇਦਾਂ।
ਸੁਣੋ ਸੁਣੋ, ਮਿਹਨਤ
ਯੈਸ, ਹੁਣ ਕੱਲ੍ਹ ਨੂੰ ਕੱਲ੍ਹ ਨੂੰ ਸੰਘਾ ਕੰਮ ਕਰਨਾ ਸ਼ੁਰੂ ਕਰੇ, ਕੋਈ ਟਿਫਨ ਸਰਵਿਸ ਦਾ ਕੰਮ ਸ਼ੁਰੂ ਕਰ ਲਵੇ, ਮੈਂ ਕੋਈ ਫੂਡ ਫੂਡ ਦਾ ਸ- ਕੰਮ ਸ਼ੁਰੂ ਕਰ ਲਵੇ, ਤੇ ਇਹਦਾ ਮਤਲਬ ਇਹ ਕਰੋਗੇ ਕਿ ਲੈ ਵੀ ਜਿੱਦਾਂ ਤੁਸੀਂ ਇੱਥੇ ਟਿਕਟੋਕ ਦੇ ਉੱਤੇ ਜਲਸੀ ਦਿਖਾਉਂਦੇ ਤੇ ਫਿਰ ਉੱਥੇ ਵੀ ਦਿਖਾਓਗੇ?
ਕਿਸੇ ਬੰਦੇ ਦੀ ਮਿਹਨਤ ਹੁੰਦੀ ਆ, ਕੁਝ ਵੀ ਕਰ ਲਵਾਂ। ਹਾਂ, ਦਿਖਾਓਗੇ ਲੋਕ ਜਿਹੜੇ, ਪਤਾ ਕੀ ਆ ਭਾਜੀ, ਖ- ਅ, ਭਾਜੀ ਸੈਮ ਭਾਜੀ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਮਾੜਾ ਖਾਨਦਾਨ, ਮਾੜਾ ਕਿਰਦਾਰ ਮੂੰਹ ਤੇ ਨਹੀਂ ਲਿਖਿਆ ਹੁੰਦਾ, ਕਰਤੂਤਾਂ ਦੱਸ ਦਿੰਦੀਆਂ।
ਯੈਸ ਯੈਸ ਮੈਂ ਜਦੋਂ ਤੁਹਾਨੂੰ
ਹੁਣ ਤੁਸੀਂ ਜ਼ਿੰਦਗੀ ਦੇ ਵਿੱਚ, ਮੈਂ ਆਪਣੀਆਂ ਅੱਖਾਂ ਨਾਲ ਦੇਖਿਆ, ਤੁਸੀਂ ਘੱਟੋ ਘੱਟ ਦਸ ਵੀਹ ਮੁੰਡਿਆਂ ਨੂੰ ਸੈਮ ਭਾਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ, ਜੋ ਮੈਂ ਦੇਖਿਆ, ਮੇਰੇ ਇਹ ਬਿਲਕੁਲ ਨਾਲ ਨੇਬਰ ਹੈ, ਬਹੁਤ ਪਿਆਰੇ ਨੇਬਰ ਹੈ, ਮੇਰੇ ਭਰਾਵਾਂ ਵਾਂਗੂ। ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਸੈਮ ਭਾਜੀ ਨੇ ਕਈ ਵਾਰ ਰਾਤ ਨੂੰ ਦੋ ਦੋ ਵਜੇ ਉੱਠ ਕੇ ਵੀ, ਆਪਾਂ ਇੱਥੇ ਆਨਲਾਈਨ ਤੇ ਬਾਹਲੀ ਗੱਲ ਨਹੀਂ ਕਰ ਸਕਦੇ ਕਿਉਂਕਿ ਕੱਲ੍ਹ ਨੂੰ ਕਦੇ ਆਪਾਂ ਪੰਗੇ 'ਚ ਨਾ ਪੈ ਜਾਈਏ, ਸਿੱਧੀ ਗੱਲ ਹੈ, ਰਾਈਟ? ਕਾਨੂੰਨ ਅੱਜ ਕੱਲ੍ਹ ਜਿੱਦਾਂ ਦੇ ਚੱਲਦੇ ਆ। ਪਰ ਇਹ ਬੰ- ਇਹ ਬੰਦੇ ਨੇ ਇੰਨੀ ਕੁ ਹੈਲਪ ਕੀਤੀ ਆ, ਰਾਤ ਨੂੰ ਜਿਹੜੇ ਮੁੰਡੇ ਆਉਂਦੇ ਸੀ ਕੱਚੇ, ਉਹਨਾਂ ਨੂੰ ਬਹੁਤ ਦੂਰ ਦੂਰ ਤੱਕ ਉਹਨਾਂ ਦੀ ਡੈਸਟੀਨੇਸ਼ਨ ਤੇ ਕਈ ਵਾਰ ਇਹ ਬੰਦਾ ਫ੍ਰੀ 'ਚ ਛੱਡ ਕੇ ਆਇਆ, ਹੋਟਲ ਦਵਾਏ ਹੋਆ, ਰਾਈਟ?
ਉਹ ਹੋਟਲ ਦਵਾਏ ਫਿਰ ਵਿਚਾਰਿਆਂ ਨੂੰ, ਮ, ਕੋਈ ਕੋਈ ਚੱਕਰ ਨਹੀਂ ਬਾਈ, ਜਿੱਥੋਂ ਤੱਕ ਹੋ ਸਕਦਾ ਕਰੋ, ਕੋਈ ਚੱਕਰ ਨਹੀਂਗਾ
ਤੇ ਹੁਣ ਮੇਰਾ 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 ਘਰ ਲੋਕੀ ਕਹਿੰਦੇ ਆ ਸਰਾਂ ਆ ਇੱਕ, ਕਿਉਂਕਿ ਇੱਥੇ ਆਉਂਦੇ ਆ ਬੰਦੇ, ਚਲ ਜਾਂਦੇ ਆ। ਪਰ ਦੇਖੋ, ਸਾਡੇ ਗੱਲ ਹੁਣ ਇਹ ਨਹੀਂ ਆ, ਗੱਲ ਇਹ ਹੈ ਕਿ ਮੇਰੇ ਜ਼ਿੰਦਗੀ 'ਚ ਮੈਨੂੰ ਇੰਨਾ ਪਤਾ ਕਿ ਕਿਤੇ ਨਾ ਕਿਤੇ ਉਹ ਕੋਈ ਉੱਪਰ ਹੋਊਗਾ ਜਿਹੜਾ ਕਿਤੇ ਨਾ ਕਿਤੇ ਕੋਈ ਦੇਖਦਾ, ਭਾਵੇਂ ਦੇਖਦਾ ਵੀ ਨਾ ਹੋਵੇ। ਐਜ਼ ਏ ਇਨਸਾਨੀਅਤ ਆ
ਯਾਰ। ਸੰਘਾ ਸਾਹਿਬ, ਜਦੋਂ ਅਸੀਂ ਆਏ ਸੀਗੇ ਨਾ ਪਚਾਨਵੇਂ ਛਿਆਨਵੇਂ ਦੇ ਵਿੱਚ, ਉਦੋਂ ਆਹ ਟ੍ਰੈਂਡ ਹੁੰਦਾ ਸੀ।
ਜਾਂ
ਆਬਵੀਅਸਲੀ ਪਹਿਲੀ ਗੱਲ ਤਾਂ ਫੋਨ ਨਹੀਂ ਸੀ ਹੁੰਦੇ।
ਹਾਂ ਹੂੰ
ਹੁਣ ਤਾਂ ਮੁੰਡਾ ਉਤਰਦਾ ਬਾਅਦ ਚੋਂ ਆ, ਅਗਲਾ ਪਹਿਲਾਂ ਟਿਕ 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 ਉਬਰ ਆਰਡਰ ਕੀਤੀ, ਲਿਫਟ ਆਰਡਰ ਕੀਤੀ, ਓਪਰਚੁਨਿਟੀ ਕਿੰਨੀ ਮਿਲ ਗਈ ਉਹਨੂੰ, ਹਨਾ?
ਯਾ ਓਪਰਚੁਨਿਟੀ ਆ। ਹੂੰ
ਉਦੋਂ ਪੇ ਫੋਨ ਤੋਂ ਜਾ ਕੇ ਕਾਲ ਕਰਨਾ ਇੰਡੀਆ ਦੇ ਵਿੱਚ, ਉਹ ਭਾਜੀ ਕੁਆਟਰ ਜੇ ਦੋ ਰੱਖਣੇ ਐਕਸਟਰਾ ਕਿ ਲੈ ਵੀ ਉਹ ਉਹਨੇ ਕਹਿ ਦੇਣਾ ਵਾ ਕਿਉਂ you have only one minute left.
ਉਦੋਂ ਸਮਝ ਵੀ ਨਹੀਂ ਲੱਗਦੀ ਸੀ, ਰਾਈਟ? ਯਾ One minute left, ਹਾਂ,
ਉਹ ਭਰਾਵਾ ਸਾਹ ਦਾ ਨਾ ਹੋਏ ਨੇ ਤੇ ਬਲੱਡ ਪ੍ਰੈਸ਼ਰ ਹਾਈ ਹੋਣਾ ਕਿ ਲੈ ਵੀ ਦੋ ਕੁਆਟਰ ਕੱਢ ਪਾ, ਨਹੀਂ ਤੇ ਗੱਲ ਨਹੀਂ ਹੋਣੀ, ਮਾਰ ਦੇਣਾ।
ਸਹੀ ਗੱਲ ਹੈ, ਸਹੀ ਗੱਲ ਹੈ।
ਸੋ ਉਹ ਸਮਾਂ ਵੀ ਦੇਖਿਆ, ਪਰ ਉਹ ਸਮੇਂ ਦੇ ਵਿੱਚ ਮਹੀਨਾ ਮਹੀਨਾ, ਦੋ ਦੋ ਮਹੀਨੇ, ਛੇ ਛੇ ਬੰਦੇ ਬੰਦੇ ਏਅਰਪੋਰਟ।
ਹੂੰ
ਇੱਕ ਵਾਰੀ ਭਰਾਵਾ ਰੂਮਮੇਟਾਂ ਨਾਲ ਲੜਾਈ ਹੋ ਗਈ।
ਹੂੰ
ਉਹ ਭਰਾਵਾ ਕਹਿੰਦੇ ਤੂੰ ਆ ਚੰਗਾ ਵਾ ਇੱਥੇ ਬਣਾਇਆ ਵਾ ਮਾਹੌਲ ਜਿਹੜਾ, ਤੂੰ ਕਹਿੰਦੇ ਏਅਰਪੋਰਟ ਤੇ ਨਹੀਂ ਜਾਇਆ ਕਰਨਾ।
ਹੂੰ ਹਾਂ,
ਹੁਣ ਕਹਿੰਦਾ ਮੂੰਹ ਚੱਕ ਕੇ ਕਹਿੰਦਾ ਬੰਦਾ ਚੱਕ ਕੇ ਘਰੇ ਲਿਆਉਣਾ ਵਾ।
ਬੰਦਾ ਚੱਕ ਕੇ ਲਿਆਂਦਾ ਆ।
ਉਹ ਮੈਂ ਕਿਹਾ ਯਾਰ ਉਹ ਆਪਣਾ ਰਿਜ਼ਕ ਖਾ ਕੇ ਜਾਊਗਾ, ਤੁਹਾਡਾ ਕੀ ਲੈ ਜਾਊਗਾ ਦੱਸੋ।
ਯਾ ਯਾ ਆਪਣਾ ਹਾਂ
ਪਰ ਅੱਛਾ ਹੁਣ ਉਹਨਾਂ ਨੂੰ ਚੀਜ਼ਾਂ ਸਮਝ ਆਈਆਂ, ਦੇਖ ਲੈ ਰਿਲੇਸ਼ਨ ਉਹ ਤੀਹ ਤੀਹ ਸਾਲ ਪੁਰਾਣੇ ਹਜੇ ਤੱਕ ਰਿਲੇਸ਼ਨ ਬਣੇ ਹੋਏ ਆ, ਇਸੇ ਕਰਕੇ ਬਣੇ ਹੋਏ ਆ। ਕਿਉਂ? ਕਿਉਂਕਿ ਉਹਨਾਂ ਨੂੰ ਬਾਅਦ 'ਚ ਜਾ ਕੇ ਉਹ ਸਿਆਣੇ ਦਾ ਕਿਹਾ ਤੇ ਫਿਓਲੇ ਦਾ ਖਾਦਾ ਬਾਅਦ 'ਚ ਪਤਾ ਲੱਗਦਾ, ਉਹਨਾਂ ਨੂੰ ਬਾਅਦ 'ਚ ਪਤਾ ਲੱਗਾ ਨਹੀਂ ਯਾਰ ਬੰਦਾ ਤਾਂ ਸਹੀ ਕਰਦਾ ਸੀਗਾ, ਸਾਨੂੰ ਵੀ ਤਾਂ ਲੋੜ ਪਈ ਆ।
ਬਾਅਦ 'ਚ ਸਮਝ ਲੱਗਦਾ। ਯਾ ਆਪਣਾ ਇੱਕ ਨਾ ਮੁੰਡਾ ਆ ਰਣਜੀਤ, ਅਹ ਰਣਜੀਤ ਕਹਤਾ ਜਿੰਮੀ, ਸਿਆਟਲ ਦਾ ਮੁੰਡਾ।
ਅੱਛਾ ਜੀ, ਓਕੇ ਓਕੇ,
ਮੈਂ ਵੀ ਉਹਨਾਂ ਕੋਲ ਜਾ ਕੇ ਆਇਆ ਰੀਸੈਂਟਲੀ। ਉਹਨਾਂ ਦੇ ਸਿਸਟਰ, ਛੋਟੇ ਸਿਸਟਰ ਆ, ਉਹ ਕੰਮ ਕਰਦੇ ਆ ਏਅਰਪੋਰਟ ਤੇ ਸਿਆਟਲ, ਮੈਂ ਨਾਮ ਨਹੀਂ ਦੱਸ ਸਕਦਾ ਓਬਵੀਅਸਲੀ। ਉਹ ਗੁੜੀਆ ਮੈਨੂੰ ਦੱਸੇ, ਅਹ ਕਹਿੰਦੀ ਭਾਜੀ ਮੈਂ ਇਹਨਾਂ ਨੂੰ ਕਿਹਾ, ਉਹ ਮਲਵਈ ਆ ਜਿੱਦਾਂ ਪਿੱਛੋਂ ਮਾਲਵੇ ਦੇ ਦੋਨੇ ਜਣੇ।
ਹੂੰ
ਤਾਂ ਕਹਿੰਦੀ ਵੀਰੇ, ਕਹਿੰਦੀ ਮੈਂ ਆਪਣੇ ਜਿੰਮੀ ਨੂੰ ਕਾਲ ਕੀਤਾ ਕਿ ਜਿੰਮੀ ਇੱਥੇ ਇੱਕ ਮੁੰਡਾ ਆਇਆ ਹੋਇਆ ਵਾ, ਇਹਨੂੰ ਇੰਗਲਿਸ਼ ਇੰਗਲਿਸ਼ ਨਹੀਂ ਆਉਂਦੀ, ਉਹਦੀ ਫਲਾਈਟ ਮਿਸ ਹੋ ਗਈ ਸੀ, ਉਹਨੇ ਜਾਰਜੀਆ ਜਾਣਾ ਸੀ, ਇੰਡੀਆ ਤੋਂ ਆਇਆ ਸੀ, ਨਹੀਂ ਸੌਰੀ ਕੈਂਪ ਤੋਂ ਆਇਆ ਸੀ, ਤੇ ਉਹਨੇ ਜਾਰਜੀਆ ਜਾਣਾ ਸੀ ਤੇ ਉਹ ਸਿਆਟਲ ਕਿਤੇ ਉਹਨੂੰ ਕੰਮ ਸੀਗਾ, ਸਿਆਟਲ ਤੋਂ ਹੋ ਕੇ ਉਹਨੇ ਜਾਣਾ ਸੀ, ਉਹਦੀ ਕਿਤੇ ਫਲਾਈਟ ਹੋ ਗਈ ਮਿਸ।
ਹੂੰ ਹੂੰ ਹੂੰ
ਤਾਂ ਉਹ ਜਿਹੜੇ ਅਹ, ਜਿੰਮੀ ਦੀ ਸਿਸਟਰ ਤੇ ਉਹਨਾਂ ਨੇ ਜਿੰਮੀ ਨੂੰ ਫੋਨ ਕੀਤਾ ਕਿ ਇੱਥੇ ਇੱਕ ਮੁੰਡਾ ਆਇਆ ਹੋਇਆ। ਤੁਸੀਂ ਦੇਖੋ, ਦੋਨੇ ਭੈਣ ਭਰਾ ਜਿਹੜੇ ਆ ਉਹ, ਉਹਨਾਂ ਕੋਲ ਆ ਪੇਪਰ ਹੈ ਨਹੀਂ।
ਹੂੰ
ਠੀਕ ਆ, ਤੁਸੀਂ ਦੇਖੋ ਮਤਲਬ ਦਿਲ ਕਿੰਨਾ ਕੁਝ ਲੋਕਾਂ ਦਾ ਚੰਗਾ ਹੁੰਦਾ।
ਹੂੰ
ਉਹਨੇ ਕੀਤੀ ਉਹਨੂੰ ਕਾਲ ਕਿ ਇੱਥੇ ਮੁੰਡਾ ਆ ਜਿੰਮੀ ਇੱਕ ਆਇਆ ਹੋਇਆ, ਇਹਨੂੰ ਇੰਗਲਿਸ਼ ਪ੍ਰੋਬਲਮ ਆ ਰਹੀ ਆ ਤੇ ਇਹਦੀ ਫਲਾਈਟ ਹੈਗੀ ਆ ਛੇ ਸੱਤ ਘੰਟੇ ਬਾਅਦ, ਪਲੀਜ਼ ਇਹਨੂੰ ਗੁਰਦੁਆਰੇ ਲਿਜਾ ਕੇ ਮਾੜਾ ਜਿਹਾ ਪ੍ਰਸ਼ਾਦਾ ਵੀ ਖਾ ਲੂਗਾ, ਨਾਲੇ ਥੋੜਾ ਆਰਾਮ ਕਰਕੇ ਨਹਾ ਧੋ ਕੇ ਫਲਾਈਟ ਚੱਲ ਜੂ।
ਜੀ ਯੈਸ, ਯਾ ਫਰੈਸ਼ ਅਪ ਹੋ ਗਿਆ, ਚੱਲ ਜੂਗਾ। ਯੈਸ,
ਉਹ ਇੰਨਾ ਚੰਗਾ, ਜਾਨੂ ਗੁੱਡੀ ਸ਼ਾਮ ਨੂੰ ਘਰੇ ਪਹੁੰਚੀ, ਉਹ ਘਰੇ ਬੈਠਾ ਮੁੰਡਾ,
ਲਓ
ਉਹ ਮੁੰਡਾ ਘਰੇ ਬਿਠਾ ਕੇ ਬੈਠਾ ਜਿੰਮੀ। ਤੇ ਉਹ ਕਹਿੰਦੀ, ਹਾਏ ਹਾਏ ਮਨਾ, ਮੈਂ ਤੈਨੂੰ ਕਿਹਾ ਸੀਗਾ ਕਿ ਗੁਰਦੁਆਰੇ ਹਨਾ ਵੀ ਤੂੰ ਇਹਨੂੰ ਘਰ ਲੈ ਆਇਆ, ਨਾਲੇ ਜਵਾਨ ਗੁੱਡੀ ਉਹ, ਰਾਈਟ, ਉਹ ਮੁੰਡਾ ਵੀ ਯੰਗ।
ਮੈਂ ਤਾਂ ਇਹ ਗ- ਆਹੋ।
ਜਿੰਮੀ ਹੁਣ ਜਿੱਦਾਂ ਕਹਿੰਦੇ ਜ- ਜਿਹੜਾ ਬੰਦਾ ਜਿਹੜੇ ਰਾਹ ਤੇ ਤੁਰਿਆ ਹੁੰਦਾ ਉਹਨੂੰ ਪਤਾ ਹੁੰਦਾ ਦੁੱਖ ਕੀ ਆ। ਉਹ ਕਹਿੰਦਾ ਕੋਈ ਗੱਲ ਨਹੀਂ, ਇਹ ਬਾਈ ਆਪਣੇ ਕੋਲ ਦੋ ਤਿੰਨ ਦਿਨ ਰਹਿ ਲੂਗਾ।
ਯੈਸ
ਉਹਨੇ ਭਾਜੀ ਉਹਨੂੰ ਚਾਰ ਸੌ ਦੀ ਸ਼ਾਪਿੰਗ ਕਰਾਈ।
ਯੈਸ
ਉਹ ਮੁੰਡਾ ਹਜੇ ਇੰਡੀਆ, ਉਹਨੂੰ ਕੋਈ ਜਾਣ ਪਛਾਣ ਨਹੀਂ, ਚਾਰ ਸੌ ਦੀ ਸ਼ਾਪਿੰਗ ਕਰਾਈ।
ਯਾ
ਹੁਣ ਕਹਿਣ ਨੂੰ ਉਹ ਮੁੰਡਾ ਹੈਗਾ ਰਾਜਸਥਾਨੀ, ਰਾਈਟ, ਜਿਹੜਾ ਦੂਜਾ ਮੁੰਡਾ ਉਹ ਹਿੰਦੂਆਂ ਦਾ ਮੁੰਡਾ, ਇਹ ਸਿੱਖਾਂ ਦਾ ਮੁੰਡਾ ਜਿੰਮੀ।
ਯੈਸ
ਹੁਣ ਗੱਲ ਵਾ ਇੱਥੇ ਤਾਂ ਕਲੇਸ਼ ਲੋਕੀ ਕਰਦੇ ਆ, ਲੜਾਈਆਂ ਧਰਮ ਦੀਆਂ ਤੁਸੀਂ ਕਰਦੇ ਇੱਕ ਦੂਜੇ ਨਾਲ। ਹੁਣ ਤੁਸੀਂ ਦੇਖੋ ਜਿਹੜੇ ਚੰਗੇ ਲੋਕ ਆ ਉਹਨਾਂ ਨੂੰ ਇਹ ਫਰਕ ਨਹੀਂ ਪੈਂਦਾ।
yes ਯੈਸ
ਉਹਨੇ ਉਹਦੀ ਚਾਰ ਸੌ ਦੀ ਸ਼ਾਪਿੰਗ ਕਰਾਈ, ਉਹਨੂੰ ਪਹਿਲਾਂ ਕੱਪੜੇ ਅਮਰੀਕਾ ਦੇ ਲੈ ਕੇ ਦਿੱਤੇ, ਫਿਰ ਉਹਨੂੰ ਗੋਲਫ ਖਿਲਾਉਣ ਲੈ ਗਿਆ ਦੂਜੇ ਦਿਨ, ਉਹਦੀ ਟਿਕਟ ਵੀ ਕੈਂਸਲ ਕਰਾਤੀ।
ਹੂੰ ਲਓ ਲਓ ਲਾ ਲਓ।
ਕਹਿੰਦਾ ਤੂੰ ਤਿੰਨ ਚਾਰ ਦਿਨ ਮੇਰੇ ਕੋਲ ਰੁਕ ਕੇ ਜਾ।
ਹੁਣ ਦੇਖੋ ਜਿਹੜਾ ਹਜੇ ਜਹਾਜ਼ ਉਤਰਿਆ ਵਾ, ਉਹਨੂੰ ਗੋਲਫ ਤੇ ਲੈ ਗਿਆ ਵਾ, ਅੱਧਾ ਤਾਂ ਦਿਮਾਗ ਤਾਂ ਉਹਦਾ ਵੀ ਖਰਾਬ ਹੋਣਾ ਵਾ, ਅਗਲਾ ਵੀ ਅਮਰੀਕਾ ਦਾ ਇਹ ਆ।
ਫੇਰ ਉਹਨੂੰ ਭੇਜਿਆ। ਹਾਂ, ਤੇ ਤੇ ਉਹ ਹੁਣ ਉਹ ਬੰਦਾ ਕਿੱਦਾਂ ਭੁੱਲ ਜੂ ਇਹਨੂੰ ਚੇਤਾ, ਹਨਾ?
ਨਹੀਂ ਭੁੱਲ ਸਕਦਾ ਜਿਹਨੇ ਸਾਨ ਜੇ ਤਾਂ- ਜੇ ਤਾਂ ਖਾਨਦਾਨੀ ਆ ਤੇ ਨਹੀਂ, ਤੇ ਜੇ ਫੇਰ ਉਹ ਆ ਤੇ ਫੇਰ ਗਈ ਇਹ ਕਹਾਣੀ ਇਸ ਤਰ੍ਹਾਂ ਵਾ।
ਤੇ ਹਾਂ, ਤੇ ਮੈਂ ਜਿੰਮੀ ਨੂੰ ਥੋੜਾ ਜਿਹਾ ਪਹਿਲਾਂ ਫਿਰ ਮੈਂ ਜਿੰਮੀ ਨੂੰ ਆਪ ਪਹਿਲੀ ਵਾਰ ਮਿਲਿਆ ਐਤਕੀ ਟਿਕਟੌਕ ਤੇ ਮੈਨੂੰ ਮੁੰਡਾ ਜਾਣਦਾ।
ਅੱਛਾ, ਹੁਣ ਮੇਰੇ ਨਾਲ ਹੋਰ ਵੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਬੇ ਹੈ ਨਾ ਬਾਹਲਾ ਘਰ ਨਹੀਂ ਲਿਆਈਦਾ, ਆਪਣਾ ਬੱਚਿਆਂ ਵਾਲਾ ਘਰ ਆ, ਸਮਝੇ?
ਅੱਛਾ, ਯੈਸ,
ਉਹ ਕਹਿੰਦਾ ਨਹੀਂ ਬਾਈ, ਕਹਿੰਦਾ ਪਰਮਾਤਮਾ ਜਾਣਦਾ। ਮੈਂ ਕਿਹਾ ਯਾਰ ਸੱਚੀ ਪਰਮਾਤਮਾ ਤੇਰੇ ਕੁਝ ਬੰਦੇ ਬਾਹਲੇ ਹੀ ਭੋਲੇ ਆ, ਹਨਾ?
ਯਾ
ਹੁਣ ਆਪਣੇ ਤਾਂ ਚਲੋ ਇੱਥੇ ਕੋਈ ਗੁੱਡੀ ਹੈ ਨਹੀਂ ਕਿ ਮੇਰੇ ਮਦਰ ਹੀ ਆ ਮੇਰੇ ਨਾਲ, ਤੇ ਇੱਥੇ ਠੀਕ ਆ।
ਤੁਹਾਡੀ ਇੱਕ ਗੱਲ ਤੋਂ ਗੱਲ ਜਿੱਤੇ ਆ ਗਈ ਹੋਰ ਕੰਮ ਪੁੱਠੇ ਵੀ ਮੇਰੇ ਨਾਲ ਪਏ ਹੋਏ ਆ ਬੰਦੇ।
ਹੂੰ ਅੱਛਾ,
ਉਹ ਬੰਦਾ ਮੈਂ ਲਵਾਤਾ ਕੰਮ ਦੇ ਉੱਤੇ।
ਹਾਂ
ਲਓ ਜੀ, ਉਹ ਬੰਦਾ ਮੈਂ ਲਵਾਤਾ ਕੰਮ ਦੇ ਉੱਤੇ, ਉਹਨੇ ਕੰਮ ਕੀਤਾ ਮਹੀਨਾ ਡੇਢ। ਹੁਣ ਪ੍ਰੋਬਲਮ ਇਹ ਪ੍ਰੋਬਲਮ ਇਹ ਹੈਗੀ ਆ ਪ੍ਰੋਬਲਮ ਇਹ ਹੈਗੀ ਆ ਕਿ ਇੱਥੇ ਅੱਜ ਕੱਲ੍ਹ ਤੁਸੀਂ ਭਰਾਵਾ ਹੁਣ ਗਰੰਟੀ ਵੀ ਨਹੀਂ ਕਿਸੇ ਦੀ ਲੈ ਸਕਦੇ, ਹਨਾ?
ਹਾਂ ਠੀਕ ਆ। ਹੂੰ ਨਹੀਂ ਲੈ ਸਕਦੇ। ਹੂੰ
ਹੁਣ ਕੰਮ ਤੇ ਲੱਗ ਗਿਆ, ਲਓ ਜੀ ਦਸ ਹਜ਼ਾਰ ਰੁਪਈਆ ਕੱਢ ਲਿਆ।
ਸ਼ਿਟ,
ਉਹ ਹੁਣ ਉਹ- ਉਹਦਾ ਮੈਨੂੰ ਫੋਨ ਆ ਗਿਆ ਕਿ ਭਾਜੀ ਇਹ ਰੋਜ਼ ਰੋਜ਼ ਸ਼ੋਰਟ ਹੋ ਹੋ ਕੇ ਅਸੀਂ ਹਿਸਾਬ ਲਾਇਆ ਵਾ ਤੇ ਇਹ ਤਾਂ ਮਤਲਬ ਦਸ ਹਜ਼ਾਰ ਡਾਲਰ ਸ਼ੋਰਟ ਹੋਣ ਡਿਆ ਵਾ ਪੂਰੇ ਦੋ ਹਫ਼ਤਿਆਂ ਦਾ।
ਹਾਂ
ਤੇ ਉਹ ਬਾਅਦ ਚ ਡਿਸਪੀਅਰ ਹੋ ਗਿਆ। ਉਤੋਂ ਫੋਨ ਕੀਤਾ ਤੇ ਕਹਿੰਦਾ ਕਿ ਜੇ ਮੈਨੂੰ ਫੋਨ ਕੀਤਾ ਦੁਬਾਰਾ ਦੇਖ ਲਿਓ, ਮੈਂ ਤੁਹਾਡੀ ਕੰਪਲੇਂਟ ਪਾਉਣੀ ਹੈ ਕਿ ਤੁਸੀਂ ਇਲੀਗਲ ਬੰਦਾ ਰੱਖਿਆ ਸੀਗਾ।
ਸ਼ਿਟ। ਹੂੰ ਓ ਡੈਮ, ਕਰ ਲੋ ਗੱਲ, ਕਰੋ ਭਲਾ।
ਰੱਖ ਲਓ ਹੁਣ।
ਹੈ।
ਉਹ ਭਰਾਵਾ ਜਸ ਮਹਾ ਜਾਨ ਚਲਾਈ ਆ ਤੇ ਵਿੱਚ ਪੈ ਪੂ ਕੇ ਹੁਣ ਹਾਂ,
ਹਾਂ, ਸੋ ਇਹ ਇਹ ਗੱਲ ਦਾ ਵੀ ਧਿਆਨ ਰੱਖਿਓ, ਜਿਹੜਾ ਬੰਦਾ ਤੁਸੀਂ ਕਿਸੇ ਦੇ ਕੰਮ ਤੇ ਲਵਾਉਣਾ, ਉਹ ਬੰਦਾ ਕਿਤੇ ਕੱਲ ਨੂੰ ਤੁਹਾਨੂੰ ਹੀ ਬੈਕ ਸਟੈਬ ਨਾ ਕਰ ਜਾਵੇ, ਕਿਉਂਕਿ ਇਹ ਕੰਮ ਵੀ ਹੋਏ ਨੇ ਐਕਚੁਅਲੀ, ਇਹ ਗੱਲ ਸਹੀ ਹੈ, ਹੋਏ ਨੇ।
ਯੈਸ ਯੈਸ ਯੈਸ, ਕਈ ਹੋਏ ਆ, ਕਈ ਹੋ ਰਹੇ ਆ।
ਆਪਣੇ ਗੜਸ਼ੰਕਰ ਦਾ ਹੀ ਆ ਮੁੰਡਾ, ਆਪਣੇ ਪਿੰਡਾਂ ਦੇ ਕੋਲ ਦਾ ਮੁੰਡਾ, ਤੇ ਉਹਨੇ ਮੁੰਡੇ ਨੂੰ ਕੰਮ ਤੇ ਰਖਾਇਆ ਸੀ ਤੇ ਰਾਤ ਨੂੰ ਕੋਈ ਗੱਲਬਾਤ ਹੋਈ ਤੇ ਉਹਨਾਂ ਨੇ ਕੁੜੀ ਕੜੀ ਛੇੜ ਦਿੱਤੀ ਉੱਥੇ ਕਾਲਿਆਂ ਦੀ, ਗੋਰੀ।
ਯਪ, ਲਾ ਲਓ ਲਾ ਲਓ।
ਉਹ ਕਾਲੇ ਆ ਗਏ ਰਾਤ ਨੂੰ ਗੋਲੀਆਂ ਮਾਰਨ। ਉਹ ਜਿਹੜਾ ਮੁੰਡਾ ਛੇੜ ਕੇ ਗਿਆ ਸੀ, ਉਹਨੇ ਤਾਂ ਆਪਣਾ ਡੰਡਾ ਚੱਕਿਆ, ਉਹ ਤਾਂ ਭੱਜ ਗਿਆ, ਨਾ ਉਹ ਕੋ ਪੇਪਰ ਨਾ ਵਾਸਤਾ।
ਹੂੰ ਹੂੰ ਅੱਛਾ,
ਉਹ ਜਿਹੜਾ ਉੱਥੇ ਮੁੰਡੇ ਜਿਹਨੇ ਲਵਾਇਆ, ਉਹਨੂੰ ਤੰਗ ਕਰਨਾ ਪਿਆ ਕਾਲੇ ਕਿ ਉਹ ਬੰਦਾ ਸਾਨੂੰ ਦੇ ਲੱਭ ਕੇ।
ਉਹਨਾਂ ਨੂੰ ਪਕੜ ਫੜਾ ਪੈ ਗਿਆ। ਯੈਸ ਯੈਸ,
ਉਹ ਕਹਿੰਦਾ ਮੈਂ ਤਾਂ ਯਾਰ ਜਾਣਦਾ ਨਹੀਂ ਸੀ, ਮੈਂ ਤਾਂ ਵੈਸੇ ਹੀ ਭਾਈ ਬੰਦੀ ਨੂੰ ਨਾਲ ਰੱਖਿਆ ਸੀ ਇੱਥੇ।
ਭਾਈ ਬੰਦਗੀ ਵੀ ਕਰੋ, ਇਸ ਹਿਸਾਬ ਦੀ ਕਰੋ ਕਿ ਭਾਈ ਉਹ ਤੁਹਾਡੇ ਕਈ ਵਾਰੀ ਪੁੱਠੀ ਵੀ ਪੈ ਜਾਂਦੀ ਆ।
ਬਸ
ਸੋ ਸੋਚ ਸਮਝ ਕੇ, I understand ਕਿ ਇਹਦੀ ਗਰੰਟੀ ਲੈਣਾ ਭਾਈ ਹੁਣ ਸੌਖੀ ਗੱਲ ਨਹੀਂ ਰਹਿ ਗਈ।
ਜਿਹਨੂੰ ਮਰਜ਼ੀ ਲਿਆਓ ਘਰ, ਜੋ ਮਰਜ਼ੀ ਕਰੋ।
ਹਾਂ,
ਵੀਰ ਇੱਕ ਗੱਲ ਹੈ, ਮੈਂ ਦੋਨਾਂ ਨੂੰ ਕਹਿਣਾ, ਜਿਹੜੇ ਕੱਚੇ ਮੁੰਡੇ ਉਹਨਾਂ ਨੂੰ ਵੀ, ਦੇਖੋ ਅਸੀਂ ਤੁਹਾਡੀ ਮਦਦ ਕਰਨ ਨੂੰ ਹਮੇਸ਼ਾ ਤਿਆਰ ਹਾਂ, ਪਰ ਬਾਈ ਤੁਸੀਂ ਕੋਈ ਰੇਪ ਜਾਂ ਕਤਲ ਨਾ ਕਿਸੇ ਦਾ ਕੀਤਾ ਹੋਵੇ, ਕੱਲ ਨੂੰ ਅਸੀਂ ਇੰਡੀਆ ਗਏ ਫਸੇ ਹੋਈਏ, ਹਨਾ।
ਯੈਸ ਯਾ
ਇੱਥੇ ਅਸੀਂ ਇੱਕ ਦੂਜੇ ਦੇ ਨਾਲ ਹੀ ਆ, ਅਸੀਂ ਵੀ ਕੋਈ ਇੱਥੇ ਜੰਮਿਓ ਨਹੀਂ, ਇਹ ਕਿਸੇ ਦੇ ਪੇ ਦੀ ਧਰਤੀ ਨਹੀਂ, ਸਾਰਿਆਂ ਲਈ ਬਰਾਬਰ ਦੇਸ਼ ਹੈ।
ਯਾ ਨਹੀਂ,
ਆਓ ਆਨੰਦ ਮਾਣੋ, ਪੈਸਾ ਕਮਾਓ, ਪਿੱਛੇ ਸੋਹਣੀਆਂ ਜਾਇਦਾਦਾਂ ਬਣਾਓ। ਪਰ ਇੱਕ ਮੇਰਾ ਵੀਰ ਸਾਰੇ ਚੇਤਾ ਰੱਖੋ, ਸਾਰੇ ਪੰਜਾਬੀਆਂ ਨੂੰ ਮੈਂ ਕਹਿਣ ਲੱਗਾ, ਭਾਵੇਂ ਤੁਸੀਂ ਹਿੰਦੂ ਪੰਜਾਬੀ ਭਾਵੇਂ ਸਿੱਖ ਪੰਜਾਬੀ, ਆ ਮੈਂ ਹੱਥ ਜੋੜਦਾ, ਜ਼ਮੀਨਾਂ ਬਣਾਉਣੀਆਂ ਪਿੱਛੇ ਚਾਲੂ ਕਰ ਲਓ, ਸਾਨੂੰ ਇੱਥੋਂ ਜਾਣਾ ਪੈਣਾ ਸੂਨਰ ਔਰ ਲੇਟਰ।
ਯੈਸ।
ਕਾਫੀ ਲੋਕਾਂ ਨੂੰ ਗੱਲ ਚੰਗੀ ਨਹੀਂ ਲੱਗਣੀ, ਹਜਮ ਨਹੀਂ ਹੋਣੀ। ਮੈਂ ਇਸ ਧਰਤੀ ਲਈ, ਅਮਰੀਕਾ ਲਈ ਮੈਂ ਮਰ ਸਕਦਾ ਜੇ ਕੱਲ੍ਹ ਨੂੰ ਲੜਨਾ ਪਵੇ, ਇਹਦਾ ਮੈਂ ਭਲਾ ਮੰਗਦਾ, ਪਰ ਜੋ ਹਾਲਾਤ ਨੇ।
ਲਓ ਜੀ ਸੰਘਾ ਸਾਹਿਬ, ਇਹ ਗੱਲ ਹੋਰ ਚੇਤੇ ਆ ਗਈ ਆ।
ਹੂੰ
ਲਓ ਜੀ, ਦੱਸਦਾ ਸਰੋਤੇ ਸੁਣੋ ਫਿਰ ਆਹ ਗੱਲ। ਮੈਂ ਮੇਰੇ ਕਾਫੀ ਕਲਾਇੰਟ ਜਿਹੜੇ ਹੈਗੇ ਨਾ, ਉਹ ਪ੍ਰਾਈਵੇਟ ਪ੍ਰਾਈਵੇਟ ਕਲਾਇੰਟ ਹੈਗੇ ਆ, ਤੇ ਤੁਹਾਡੀ ਆਵਾਜ਼ ਆਊਗੀ ਹਨਾ।
ਹੂੰ ਮੈਂ ਤੁਹਾਡੇ ਲਾਈ ਦਿੰਦਾ ਮੈਂ। ਹੂੰ ਹਾਂ ਹਾਂ
ਪ੍ਰਾਈਵੇਟ ਕਲਾਇੰਟਸ ਮਤਲਬ ਜਿੱਦਾਂ ਤੁਹਾ- ਤੁਹਾਨੂੰ ਮਿਲੇ ਆ, ਤੁਹਾਨੂੰ ਨੰਬਰ ਦੇ ਦਿੱਤਾ ਵਾ ਤੇ ਤੁ- ਤੁਹਾਨੂੰ ਸਰਵਿਸ ਅੱਛੀ ਲੱਗੀ ਆ, ਤੁਸੀਂ ਕਿਹਾ ਨਹੀਂ ਯਾਰ ਕਿਸੇ ਨੂੰ ਵੀ ਤਾਂ ਪੈਸੇ ਦੇਣੇ ਹੀ ਆ, ਪੈਸੇ ਘਰੇ ਆਉਗੇ ਤੇ ਚਲੋ ਬੰਦਾ ਸਾਨੂੰ ਮਤਲਬ ਏਅਰਪੋਰਟ ਛੱਡ ਦਿੰਦਾ ਵਾ ਜਾਂ ਕਿਤੇ ਛੱਡ ਦਿੰਦਾ ਵਾ।
ਯਾ ਯਾ ਹੂੰ
ਓਕੇ, ਪਾਰਟ ਟਾਈਮ ਆਪਾਂ ਉਬਰ ਸ਼ੁਬਰ ਕਰ ਲਈਦੀ ਆ।
ਹੂੰ
A lot of my clients age of fifty-five to sixty-five, they're moving to Mexico.
ਹੂੰ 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 ਹੂੰ
ਮੈਂ ਕਿਹਾ ਕਿਉਂ? ਉਹ ਸਟੀਵ ਨਾਲ ਗੱਲ ਹੋਈ।
ਹੂੰ
ਸਟੀਵ ਕਹਿੰਦਾ ਸੈਮ, ਅਸੀਂ ਸਾਰੇ ਅਸੀਂ ਦੋਵਾਂ ਮੀਆਂ ਬੀਵੀ ਨੇ ਸਟੇਟ ਦੀ ਜੌਬ ਕੀਤੀ ਹੈ, ਅਸੀਂ ਇੱਕ ਲੱਖ ਪੰਜਾਹ ਹਜ਼ਾਰ ਦਾ ਘਰ ਲਿਆ ਵਾ ਗੁਆਟਾਮਾਲਾ ਦੇ ਕੋਲ, ਤਿੰਨ ਬੈਡਰੂਮ, ਤਿੰਨ ਬਾਥਰੂਮ, ਡੇਢ ਲੱਖ ਦਾ ਕੈਸ਼।
ਓਕੇ ਓਕੇ ਠੀਕ ਹੈ ਜੀ। ਹੂੰ ਓਕੇ,
ਇੱਥੇ ਜਿਹੜਾ ਉਹਨਾਂ ਦਾ ਘਰ ਆ ਸੀਡਰ ਸਾਈਡ ਦੇ ਵਿੱਚ, ਉਹ ਉਹਨਾਂ ਨੇ ਕਿਰਾਏ ਤੇ ਦੇ ਦੇਣਾ।
ਵੈਰੀ ਗੁੱਡ।
ਠੀਕ ਹੈ ਜੀ, ਪੇਡ ਆਫ ਹਾਊਸ ਆ ਉਹਨਾਂ ਦਾ।
ਹੂੰ ਓਕੇ।
ਚਾਰ ਜ਼ੀਰੋ ਇੱਕ ਕੇ ਉਹਨਾਂ ਦਾ ਵਾ, ਦੋਵਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ, ਦੋਵਾਂ ਦੀਆਂ ਰਿਟਾਇਰਮੈਂਟਾਂ ਲੱਗੀਆਂ ਹੋਈਆਂ। ਉਹਨਾਂ ਨੂੰ ਲਾ ਪਾ ਕੇ ਛੇ ਸੱਤ ਹਜ਼ਾਰ ਰੁਪਏ ਦਾ ਰਿਟਾਇਰਮੈਂਟ ਹੀ ਹੋਣੀ ਆ ਮਹੀਨੇ ਦੀ।
ਹੂੰ ਹੂੰ
ਠੀਕ ਹੈ ਜੀ। ਕਹਿੰਦੇ we find beautiful maid, ਐਵਰੀਥਿੰਗ ਇੰਕਲੂਡ, ਪੰਦਰਾਂ ਸੌ ਡਾਲਰ ਮਹੀਨਾ। ਸਵੇਰੇ ਸੱਤ ਵਜੇ ਆਉਂਦੀ ਆ, ਕਾਫੀ ਬਣਾਉਂਦੀ ਆ, ਬ੍ਰੇਕਫਾਸਟ ਬਣਾਉਂਦੀ ਆ, ਆਰਗੈਨਿਕ ਹੈਗਾ।
ਹੂੰ
ਡੇਢ ਏਕੜ 'ਚ ਸਾਡਾ ਘਰ ਲਿਆ ਵਾ ਅਸੀਂ ਉੱਥੇ, ਤੇ ਲਾਈਕ ਚਾਲੀ ਪੰਤਾਲੀ ਮਿੰਟ ਬੀਚ ਤੋਂ ਤਾਂ ਮੇਰਾ ਖਿਆਲ ਇੰਨੀ ਕੁ ਦੂਰ ਆ।
ਅੱਛਾ।
ਤੇ ਲਓ ਜੀ, ਨਜ਼ਾਰੇ ਲੈਣ ਡਏ ਆ। ਆਉਂਦੀ ਆ, ਬ੍ਰੇਕਫਾਸਟ ਬਣਾਉਂਦੀ ਆ, ਲੰਚ ਬਣਾਉਂਦੀ ਆ, ਤੇ ਆਪਣਾ ਡਿਨਰ ਅਸੀਂ ਨਾ ਖਾਂਦੇ ਨਹੀਂਗੇ, ਪ੍ਰਪੇਅਰ ਕਰਕੇ ਚੱਲਦੇ।
ਹੂੰ ਪਰ ਫਿਰ ਇੱਥੇ ਸਵਾਲ ਇਹ ਪੈਦਾ ਹੁੰਦਾ ਵੀ ਜੇ ਤੁਸੀਂ ਬਗਾਨੀ ਕੰਟਰੀ 'ਚ ਹੀ ਰਹਿਣਾ, ਫਿਰ why not India?
ਉਹ ਗੋਰੇ ਨਾ, ਉਹਨਾਂ ਨੂੰ ਇਹ ਗੋਰੇ ਸਟੀਵ, ਨਾ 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 ਦਹੀਂ ਮੈਂ ਕਿਹਾ ਮੇਰੇ ਕਲਾਇੰਟਸ।
ਉਹ ਅੱਛਾ ਅੱਛਾ, ਉਹ ਗੋਰੇ ਆ, ਮੈਨੂੰ ਕਹੋ ਹਿੰਦੂ ਆ। ਉਹ ਓਕੇ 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 ਓਕੇ, ਉਹ ਤੁਹਾਡੇ ਕਲਾਇੰਟ, ਰਾਈਟ ਰਾਈਟ, ਸੌਰੀ, ਮੈਂ ਮੈਂ ਗਲਤ ਸੋਚ ਸੁਣ ਲਿਆ।
ਹਾਂ ਹਾਂ ਹਾਂ, ਕਈ ਇੱਕ ਨਹੀਂ, ਕਈ ਇੱਕ ਨਹੀਂ, ਕਈ
ਠੀਕ ਆ, ਹਾਂ, ਕਿਉਂਕਿ ਜਿੱਦਾਂ ਹੁਣ ਮੇਰੇ ਨਾਲ ਦੇ ਜਿੰਨੇ ਮੁੰਡੇ ਇੰਜੀਨੀਅਰ ਹੁੰਦੇ ਸੀ, ਆ ਵਰੁਣ ਦਾ ਘਰ ਆ ਮੂਹਰੇ, ਉਹ ਸੰਦੀਪ ਦਾ ਘਰ ਆ, ਆ ਅਰੁਣ ਦਾ ਘਰ ਆ, ਰਾਈਟ?
ਹੁਣ। ਯਾ
ਇਹ ਸਾਰੇ ਮੁੰਡੇ ਮੇਰੇ ਨਾਲ ਦੇ ਮੇਰੇ ਨਾਲ ਜੌਬ ਕਰਦੇ ਰਹੇ ਆ ਤੇ ਇਹ ਹੁਣ ਚਾਰ ਸਾਲ ਪਹਿਲਾਂ ਸਾਰੇ ਚਲੇ ਗਏ ਆਪਣੀ ਫੈਮਲੀਆਂ ਲੈ ਕੇ ਇੰਡੀਆ, ਰਾਈਟ?
ਯਾ
ਤੇ ਅਹ, ਕਿਉਂਕਿ ਉਹਨਾਂ ਨੇ ਆਪਣੇ ਬੱਚਿਆਂ ਦਾ ਸੋਚਿਆ ਤੇ ਉਹਨਾਂ ਨੇ ਆਪਣੀ ਜੌਬ ਬਾਰੇ ਵੀ ਸੋਚਿਆ।
ਗੱਲ ਇਹ ਹੈ ਸਰੋਤਿਓ ਤੀਹ ਗੱਲ ਇਹ ਹੈ ਸਰੋਤਿਓ, ਤੀਹ ਸਾਲ ਮੈਨੂੰ ਹੋ ਗਏ ਇਸ ਕੰਟਰੀ 'ਚ, ਠੀਕ ਹੈ ਜੀ।
ਇੱਥੇ ਹੁਣ ਤੇ ਮੇਰੇ ਕਿੱਦਾਂ ਖਾ ਜਾਉਂਦੀ YouTube
ਇਹ ਰੇਸ, ਇਹ ਇਸ ਕੰਟਰੀ ਦੇ ਵਿੱਚ ਤੁਸੀਂ ਰਹਿਣਾ ਨਾ, ਆ ਜਿਹੜੇ ਗੋਡੇ ਆ ਇਹ ਲੋਹੇ ਦੇ ਲਵਾ ਕੇ ਆਉਣੇ ਪੈਣੇ ਸੀਗੇ, ਸਿੱਧੀ ਗੱਲ ਆ।
ਲੋਹੇ ਦੇ
ਇੱਥੇ ਐਂਡ ਨਹੀਂ ਹੈਗਾ, this this is no end.
ਯਾ
ਇੱਥੇ ਅਸੀਂ ਐਂਡ ਵਾਂ,
ਜਦੋਂ
ਜਿੰਨਾ ਚਿਰ ਅਸੀਂ ਐਂਡ ਨਹੀਂ ਹੈਗੇ, ਇਹ ਓਨਾ ਚਿਰ ਹੀ ਆ ਬਸ। ਸੋ
ਲੋਕ ਲੋਕ ਇਹ ਵੀ ਗਲਤ ਫਹਿਮੀ ਪਾਲ ਲੈਂਦੇ ਆ ਕਿ ਜਿਹੜੀਆਂ ਨਾ ਡੈਸਕ ਜੌਬ ਆ, ਉਹ ਕਰਨੀ ਬਹੁਤ ਈਜ਼ੀ ਆ।
ਨਾ ਨਾ ਨਾ, ਡਿਪਰੈਸ਼ਨ ਵਾ ਉਹ।
ਮੈਂ ਅੱਗੇ ਵੀ ਦੱਸਿਆ, ਮੇਰੇ ਹੱਥਾਂ ਦੇ ਵਿੱਚ ਨਾ ਸੋਜ ਪੈ ਜਾਂਦੀ ਸੀ ਟਾਈਪਿੰਗ ਕਰਦੇ ਕਰਦੇ, ਮੈਨੂੰ ਆਰਥਰਾਈਟਸ ਦੀ ਪ੍ਰੋਬਲਮ ਹੋ ਗਈ ਸੀ ਸਟਾਰਟ।
ਯਪ,
ਆ ਦੇਖੋ, ਮੇਰੇ ਸੱਜ ਵੀ ਹੋਈ ਹੋ ਆਹ ਥਾਂ ਤੇ, ਅਹ ਇੱਥੇ ਦੇ ਦੀ ਆਹ ਦੇ ਦੀ ਪੂਰਾ ਦਿਹਾੜੀ ਕੀਬੋਰਡ ਤੇ ਹੱਥ ਰੱਖੀ ਰੱਖੇ ਨਾ ਮੈਨੂੰ ਆਰਥਰਾਈਟਸ ਸਟਾਰਟ ਹੋ ਗਿਆ ਸੀ।
ਨਥਿੰਗ ਈਜ਼ੀ,
ਜਦੋਂ ਆਪਾਂ ਕੰਪਲੇਂਟ ਕਰਦੇ ਆ ਕਿ ਮੇਰੀ ਜੌਬ ਔਖੀ ਆ, ਉਹਦੀ ਸੌਖੀ ਆ, ਕਿਸੇ ਦੀ ਸੌਖੀ ਨਹੀਂ ਆ।
nothing is easy, ਔਖੇ ਨਹੀਂ ਹੈਗੀ।
ਕੰਮ ਕਰਾ ਕਰਵਾ ਕੇ ਅਗਲੇ ਜਾਨ ਕੱਢ ਦਿੰਦੇ ਤੁਹਾਡੀ, ਤੁਹਾਡੀਆਂ ਲੱਤਾਂ ਰਹਿ ਜਾਂਦੀਆਂ ਬੈਠੇ ਬੈਠੇ।
ਯਾ
ਤੁਸੀਂ ਕਈ ਵਾਰ ਇਹ ਸੋਚਦੇ ਆ, ਯਾਰ ਇਹਦੇ ਨਾਲ ਮੈਂ ਟਰੱਕ ਹੀ ਚਲਾ ਲਵਾਂ, ਫਿਰ ਜਦੋਂ ਜਦੋਂ ਟਰੱਕ ਤੇ ਜਾਂਦਾ, ਫਿਰ ਬੰਦਾ ਕਹਿੰਦਾ ਯਾਰ ਮੈਂ ਉਹ ਜੌਬ ਕਰ ਲਵਾਂ।
ਮੈਂ ਮੈਂ ਬਾਹਰ ਤੇ ਲੱਗ ਜਾਂਦਾ, ਮੈਂ ਬਾਹਰ ਟੈਂਡਰ ਬਣ ਜਾਂਦਾ,
ਹਾਂ ਹਾਂ, ਹਰੇਕ ਬੰਦਾ ਦੂਜੇ ਦੀ ਜੌਬ ਨੂੰ, ਉਹ ਕਹਿੰਦਾ ਹ- ਹਰੇਕ ਦੀ ਥਾਲੀ 'ਚ ਲੱਡੂ ਵੱਡਾ ਲੱਗਦਾ, ਰਾਈਟ?
ਵੱਡਾ ਲੱਗਦਾ ਦੂਰੋਂ ਢੋਲ ਸਾਹਮਣੇ।
ਦੂਰੋਂ, ਹਾਂ। ਸੋ ਇੱਕ ਦੂਜੇ ਦੀ ਯਾਰ ਮਦਦ ਕਰੋ ਜਿੰਨੀ ਕਰ ਹੁੰਦੀ ਹੈ, ਇਹ ਨਾ ਦੇਖੋ
ਚਲੋ ਮਦਦ ਨਹੀਂ ਕਰ ਸਕਦੇ, ਲੱਤਾਂ ਨਾ ਵੱਢੋ, ਬਸ ਇੰਨਾ ਕੁ ਇੰਨਾ ਕੁ ਕਰ ਲਓ, ਇੰਨਾ ਹੀ ਬਹੁਤ ਆ ਮੇਰੇ ਖਿਆਲ 'ਚ।
ਕੰਪਲੇਂਟਾਂ, ਹਾਂ, ਸੜੋ ਨਾ,
ਹਾਂ, it's all good ਆ। ਚਲਿਏ ਫਿਰ, ਕਰੀਏ ਰੈਪ ਅਪ ਫਿਰ।
ਸੜੋ ਨਾ। ਹਾਂ, ਓਕੇ ਜੀ,
ਲਓ ਜੀ, ਸਾਰਿਆਂ ਨੂੰ ਚੜ੍ਹਦੀ ਕਲਾ, ਸੁੱਖੀ ਸਾਂਦੀ ਰਹੋ, ਨਜ਼ਾਰੇ ਲਓ, ਪੈਸੇ ਕਮਾਓ।
ਦੱਸਿਓ ਦੱਸਿਓ ਸਾਡੀ ਇਹ ਇੰਟਰਵਿਊ ਵੀਡੀਓ ਕਿੱਦਾਂ ਦੀ ਸੀਗੀ, ਸੋ ਤੁਹਾਨੂੰ ਕਿੱਦਾਂ ਦੀ ਗੱਲ।
ਠੀਕ ਆ
ਆਪਾਂ ਬੇਸਿਕਲੀ ਵੈਸੇ ਹੀ ਗੱਲਾਂ ਕਰਦੇ ਸੀ, ਸਾਡਾ ਕੋਈ ਇਦਾਂ ਦਾ ਕੋਈ ਮੁੱਦਾ ਨਹੀਂ ਨਹੀਂ ਸੀਗਾ, ਪਰ ਮੈਂ ਕਿਹਾ ਸੈਮ ਭਾਜੀ ਅੱਜ ਰਿਕਾਰਡ ਕਰਦੇ ਆਂ ਗੱਲਾਂ, ਕਿਉਂਕਿ ਇਹ ਭਾਜੀ ਮੇਰੇ ਕਾਫੀ ਹੱਦ ਤੱਕ ਦਾ ਮੇਰੇ ਲੋਕਲ ਰਿਪੋਰਟਰ ਹੈ ਇਹਨਾਂ ਤੋਂ ਮੈਨੂੰ ਕਾਫੀ ਗੱਲਾਂ ਪਤਾ ਚੱਲਦੀਆਂ ਰਹਿੰਦੀਆਂ, ਕਿਉਂਕਿ ਮੇਰਾ ਆਉਣ ਜਾਣ ਬਾਹਰ ਘੱਟ ਹੈ, ਪਬਲਿਕ ਡੀਲਿੰਗ ਮੇਰੀ ਘੱਟ ਹੈ।
ਜੀ, ਯਾ ਠੀਕ ਹੋ ਗਿਆ ਸਰ, ਗੱਲ ਹੀ ਕੋਈ ਨਹੀਂ। ਘੱਟ ਵਾ, ਪਬਲਿਕ ਡੀਲਿੰਗ ਘੱਟ ਆ। Yes, when you have public dealing, then you know ਕਿ ਲੈ ਵੀ ਦੁਨੀਆ ਕਿੱਥੇ ਵੱਸਦੀ।
ਹਾਂ, ਕਿ ਕੀ ਚੱਲ ਰਿਹਾ।
ਉਹ ਕੱਲ ਇੱਕ ਹੋਰ ਬੰਦਾ ਮਿਲਿਆ, ਲਓ ਜੀ, ਇੱਕ ਸ- ਤੁਹਾਨੂੰ ਕੰਮ ਦੇਖੋ ਕਿੰਨੇ ਕਿੰਨੇ ਆ, ਇੰਨਾ ਕੰਮ ਵਾ, ਇੰਨਾ ਕੰਮ ਆ, ਕਹਿੰਦੇ ਨਾ ਕੰਮ ਦੀ ਕੰਪਲੇਂਟ ਕਰਦੇ ਹੋ।
ਚੱਕ ਦੇ।
ਉਹਨੇ ਕੰਮ ਕੰਮ ਦੱਸਿਆ ਜੀ ਸਾਰਾ ਭਾਜੀ। ਉਹ ਕਹਿੰਦਾ ਕੱਲਾ ਇਹ ਵੇਸਟ ਨਹੀਂ, ਜਿੰਨਾ ਵੇਸਟੇਜ ਆ, ਮੈਂ ਉਹ ਕੰਪਨੀ ਵਾਸਤੇ ਕੰਮ ਕਰਦਾ, ਅਸੀਂ ਵੇਸਟ ਸਾਰਾ ਸੇਲ ਕਰਦੇ ਆ।
ਹੂੰ ਓਕੇ, ਹਾਂਜੀ, ਕਰਦੇ ਹੋ।
ਈਵਨ ਮੈਡੀਕਲ ਦਾ ਵੀ ਵੇਸਟ ਕਹਿੰਦਾ ਸੇਲ ਕਰਦੇ ਆ। ਲਓ ਜੀ ਦੱਸੋ।
ਯਾ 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 ਹਾਂ,
ਸੋ ਕੰਮ ਕੰਮ ਬਹੁਤ ਹੈਗੇ ਆ, ਕੰਮ ਕਰਨ ਵਾਲਾ ਹੋਵੇ ਕੰਮ।
ਕੰਮ ਬਹੁਤ ਆ। ਯਾ,
ਅਸੀਂ ਅਸੀਂ ਕੀ ਕਰਦੇ ਆ, ਅਸੀਂ ਉਹੀ ਗੈਸ ਸਟੇਸ਼ਨ ਤੇ ਕਰ ਲਿਆ ਜਾਂ ਸੈਵਨ ਇਲੈਵਨ ਤੇ ਕਰ ਲਿਆ ਜਾਂ ਥੋੜਾ ਜਿਹਾ ਲਿਮਟਡ ਚੀਜ਼ਾਂ ਦਾ ਪਤਾ ਨਹੀਂ ਕਰ ਪਾ ਰਹੇ।
ਸਾਨੂੰ ਲਿਮਟਿਡ ਚੀਜ਼ਾਂ ਦਾ ਪਤਾ ਨਾ, ਆਪਾਂ ਐਕਸਪਲੋਰ ਨਹੀਂ ਕਰ ਪਾ ਰਹੇ। ਯਾ, ਬਾਕੀ ਹਾਂ, ਜਿਹੜੇ ਬੰਦੇ ਪੱਕੇ ਆ, ਦੇਖੋ ਤੁਹਾਡੇ ਕੋਲ ਤਾਂ ਮਿਲੀਅਨਸ ਆਪਸ਼ਨ ਆ।
ਥੋੜੇ ਜਿਹੇ ਹੱਥ ਪੈਰ ਮਾਰੋ, ਆਨਲਾਈਨ ਕੰਮ ਬਹੁਤ ਹੈਗੇ ਬਾਈ ਅੱਜ ਕੱਲ। ਯੈਸ
ਮੈਂ ਅੱਗੇ ਵੀ ਬਹੁਤ ਵਾਰ ਗੱਲ ਕੀਤੀ ਆ, ਤਿੰਨ ਤਿੰਨ ਮਹੀਨੇ ਦੇ ਭਰਾਵੋ ਕੋਰਸ ਹੈ, ਬਾਰ੍ਹਵੀਂ ਤਾਂ ਸਾਰਿਆਂ ਨੇ ਕੀਤੀ ਹੋਈ ਆ ਤੁਸੀਂ,
ਯਾ ਉਹ ਭਰਾਵਾ ਇੱਥੇ ਕਿਸੇ ਨੂੰ ਸੰਗਾ ਸਾਹਿਬ ਸਮਝਾਓ ਹੋਣਾ, ਅਗਲਾ ਕਹਿੰਦਾ ਵਾ ਕਿ ਇਹ ਬਾਲਾ ਪੁੱਤਨਾ ਫਿਰਦਾ ਵਾ, ਆਪ ਕੋਈ ਕੋਈ ਡਿਗਰੀ ਸੀਗੀ, ਇਦਾਂ ਸੀਗੀ, ਇਦਾਂ ਦੀ, ਆਪ ਇਹਦੇ ਕੰਮ ਨਹੀਂ ਆਈ ਤੇ ਦੂਜਿਆਂ ਨੂੰ ਸਲਾਹ ਦਿੰਦਾ। ਇੱਕ ਇਹ ਵੀ ਪੰਗਾ ਬਹੁਤ ਆ ਇੱਥੇ।
ਪਰ ਚਲੋ ਆਪਾਂ ਜਿਹਨੇ ਸੁਣਨੀ ਉਹਨੂੰ ਦੱਸ ਦਈਏ, ਰਾਈਟ।
ਉਹੀ ਰਾਈਟ, ਸਮਝ ਗਿਆ ਨਾ ਤੁਸੀਂ ਮੇਰੀ ਗੱਲ?
ਮੈਂ ਮੈਂ ਸੋਲਾਂ ਸਾਲ ਜੌਬ ਕੀਤੀ ਹੈ, ਮੇਰਾ ਜ਼ਿੰਦਗੀ 'ਚ ਬਹੁਤ ਕੁਝ ਮੈਂ ਬਣਾਇਆ, ਮੈਨੂੰ ਚੰਗੇ ਇਨਸਾਨ ਦੋਸਤ ਮਿਲੇ ਆ ਉਸੇ ਜੌਬ ਤੋਂ, ਬਹੁਤ ਚੰਗੇ ਦੁਨੀਆ 'ਚ ਰਿਲੇਸ਼ਨਸ਼ਿਪ ਮੇਰੇ ਲੋਕਾਂ ਨੇ ਉਹ ਜੌਬ ਤੋਂ ਬਣੇ ਆ।
ਯਾ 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 ਯਾ
ਮੇਰੀ ਮਾਂ ਖੁਸ਼ ਆ, ਮੇਰੇ ਭੈਣ ਭਰਾ ਸਾਰੇ ਖੁਸ਼ ਆ। ਪਰ ਹਾਂ, ਜੇ ਤੁਸੀਂ ਬਾਰ੍ਹਵੀਂ ਕੀਤੀ ਹੋ ਆ, ਜੇ ਕੀਤੀ ਹੋ ਆ,
ਉਹ ਹੀਟਿੰਗ ਕੂਲਿੰਗ ਦਾ ਕੋਰਸ ਆ, ਇਲੈਕਟ੍ਰਿਕ ਦਾ ਕੋਰਸ ਆ, ਡਿਵਰਾਇਡ ਯੂਨੀਵਰਸਿਟੀ ਆ।
ਛੇ ਛੇ ਮਹੀਨੇ ਦਾ ਕੋਰਸ ਆ, ਔਰ ਯਕੀਨ ਜਾਣੋ ਤੁਸੀਂ ਡੇਢ ਦੋ ਲੱਖ ਨੂੰ ਕਿਤੇ ਵੀ ਨਹੀਂ ਮਤਲਬ ਛੱਡਦੇ।
ਯਾ ਉਹ ਭਾਜੀ ਆ ਜਿਹੜੀਆਂ ਗੁੱਡੀਆਂ ਨਵੀਆਂ ਗੁੱਡੀਆਂ ਆਈਆਂ ਵਾ, ਉਹ ਕਮ ਸੇ ਕਮ ਬਲੱਡ ਡਰਾਉਣ ਕਰਨ ਦਾ ਪੈਂਤੀ ਡਾਲਰ ਘੰਟਾ ਕਾਈਜ਼ਰ ਵਾਲੇ ਦੇਣ ਦੇ ਆ।
ਤੇ ਜਿਹੜੇ ਮੁੰਡੇ ਕੱਚੇ ਆ, ਹਾਂ
ਤਾਂ ਤੂੰ ਮਤਲਬ ਮਾੜਾ ਮੋਟਾ ਜੇ ਤੁਸੀਂ ਕਹੋ ਕਹੋ ਅਗਲੇ ਵੀ ਆਹ ਕੋਰਸ ਕਰ ਲਓ, ਉਧਰ ਤੁਸੀਂ ਜਾਣਾ ਨੀਗਾ,
ਰਾਈਟ। ਹੁਣ ਯਾਰ ਦੇਖੋ, ਫ੍ਰੀ ਚ ਤਾਂ ਤੁਹਾਨੂੰ ਕਿਸੇ ਨੇ ਕੱਖ ਨਹੀਂ ਦੇਣਾ।
ਕੁਛ ਨਹੀਂ ਹੋਣਾ, ਕੱਖ ਨਹੀਂ ਹੋਣਾ, you have to pay for it.
ਹਾਂ, ਔਰ ਅਮਰੀਕਾ ਤਾਂ ਦੁਨੀਆ ਦੀ ਕੋਈ ਇੱਦਾਂ ਦੀ ਕੰਟਰੀ ਇੱਕੋ ਨਹੀਂ, ਵੈਸਟ ਸਾਰੇ ਦੇ ਵਿੱਚ ਇੱਦਾਂ ਆ, ਤੁਸੀਂ ਕੋਈ ਜੌਬ ਕਰਨੀ ਆ, ਤੁਹਾਨੂੰ ਗਵਰਨਮੈਂਟ ਆਪ ਫੰਡ ਮੂਹਰੇ ਦਿੰਦੀ ਆ ਕਿ ਆਪਾਂ ਵੀਹ ਹਜ਼ਾਰ ਦਿੰਦੇ ਆ, ਤੂੰ ਜੌਬ ਕਰ, ਤੇ ਉਹ ਵੀਹ ਹਜ਼ਾਰ ਤੁਹਾਨੂੰ ਵੀਹਾਂ ਸਾਲਾਂ ਚ ਮੋੜ ਦਿੰਦਾ।
ਆ ਦਿੰਦੀ ਆ ਯਾਰ, ਦਿੰਦੀ ਆ, ਦਿੰਦੀ ਆ। ਯਾ ਸਟੂਡੈਂਟ ਲੋਨ ਵੀ ਹੁੰਦੀ ਆ, ਸਟੂਡੈਂਟ ਲੋਨ ਵੀ ਹੁੰਦੇ ਆ, ਸਾਰਾ ਕੁਝ ਹੁੰਦਾ ਵਾ।
ਹਾਂ ਰਾਈਟ। ਸੋ ਕਰਨੇ ਵਾਲੇ ਬਣੋ, ਸਾਰਾ ਕੁਝ ਹੁੰਦਾ।
ਯੈਸ ਯੈਸ,
ਤੇ ਬਾਕੀ ਚਲੋ ਸਾਨੂੰ ਜ਼ਰੂਰ ਦੱਸਿਓ ਕਿੱਦਾਂ ਤੁਹਾਨੂੰ ਇਹ ਵੀਡੀਓ ਲੱਗਿਆ, ਤੇ ਨੈਕਸਟ ਟਾਈਮ ਆਪਾਂ ਸੈਮ ਭਾਜੀ ਨੂੰ ਫੇਰ ਫੜ ਕੇ ਲਿਆਵਾਂਗੇ।
ਮਿਲਦੇ ਆ। ਠੀਕ ਹੋ ਗਿਆ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ, ਸਤਿ ਸ੍ਰੀ ਅਕਾਲ।
ਔਰ ਖਾਲਸਾ ਵਾਹਿਗੁਰੂ ਜੀ ਫਤਿਹ। ਚੜ੍ਹਦੀ ਕਲਾ, ਜਿਉਂਦੇ ਵੱਸਦੇ ਰਹੋ, ਤਰੱਕੀਆਂ ਕਰੋ, ਪੈਸੇ ਕਮਾਓ, ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰੋ। ਇਹ ਮਤਲਬ ਇੱਥੋਂ ਕੁਛ ਨਹੀਂ ਜਾਣਾ, ਇਹੀ ਖਾਧਾ ਪੀਤਾ ਨਾਲ ਜਾਣਾ ਵਾ, ਹਨਾ। ਹੇਟ ਸਪਰੈਡ ਨਾ ਕਰੀਏ, ਲਵ ਸਪਰੈਡ ਕਰੀਏ ਕਿ ਲੈ ਵੀ ਹਾਂ ਬੰਦਾ ਬੰਦਾ ਉਤੋਂ ਦੂਰੋਂ ਦੇਖ ਕੇ ਤੁਹਾਨੂੰ ਕਹੇ ਕਿ ਯਾਰ ਕਿਆ ਬਾਤ ਆ ਯਾਰ, ਬੰਦਾ ਆ ਗਿਆ ਯਾਰ ਕਿਆ।
ਹਾਂ, ਕਿਆ ਬਾਤ, ਰਾਈਟ।
ਇਹ ਨਾ ਹੋਵੇ ਦੂਰੋਂ ਦੇਖ ਕੇ ਉਹ ਯਾਰ ਉਹ ਆ ਖੱਚ ਜੀ ਆ ਗਈ ਆ ਯਾਰ, ਇਹਨਾਂ ਮੱਤਾਂ ਮਾਰਨਾ ਪੈਣਾ ਯਾਰ ਇਹਨੂੰ ਕੀ ਯਾਰ।
ਹੂੰ ਇਹਨੇ ਜੋ ਵੀ ਮੂੰਹ ਚੋਂ ਬੋਲਣਾ ਜ਼ਹਿਰ ਹੀ ਬੋਲਣੀ ਹੈ।
ਸੋ ਖੁਸ਼ ਰਹੋ, ਚੜ੍ਹਦੀ ਕਲਾ ਜੀ।
ਕਰੈਕਟ। ਖੁਸ਼ ਰਹੋ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।